ਕਿ ਝੂਠ ਨਾਲ ਜਿੰਨੇ ਮਰਜ਼ੀ ਮਹਿਲ ਉਸਾਰ ਲੋ, ਝੂਠ ਨਾਲ ਜਿੰਨੇ ਮਰਜ਼ੀ ਮਹਿਲ ਉਸਾਰ ਲੋ, ਅੰਤ ਨੂੰ ਬੰਦਾ ਡਿੱਗਦਾ ਹੈ ਵਿੱਚ ਖਾਈ ਦੋਸਤੋ। ਕਿ ਰਾਵਣ ਭਾਵੇਂ ਦਸ ਸਿਰਾਂ ਨਾਲ ਬੁਰਾ ਸੋਚਦਾ ਰਿਹਾ, ਅੰਤ ਨੂੰ ਜਿੱਤੀ ਤਾਂ ਸੱਚਾਈ ਦੋਸਤੋ, ਅੰਤ ਨੂੰ ਜਿੱਤੀ ਤਾਂ ਸੱਚਾਈ ਦੋਸਤੋ। ਸਤਿ ਸ਼੍ਰੀ ਅਕਾਲ, ਬੀਬੀ ਬੱਤੀ ਨਵਾਂਸ਼ਹਿਰ ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇਸ ਸਮੇਂ ਅਸੀਂ ਆਈਟੀਆਈ ਗਰਾਊਂਡ ਵਿੱਚ ਮੌਜੂਦ ਹਾਂ ਔਰ ਬਿਲਕੁਲ ਮੇਰੇ ਪਿੱਛੇ ਤੁਹਾਨੂੰ ਰਾਵਣ ਨਜ਼ਰ ਆ ਰਿਹਾ ਜੀ। ਪੰਜਾਹ ਫੁੱਟਾ ਰਾਵਣ ਹੈ ਇਹ, ਔਰ ਨਾਲ ਕੁੰਭਕਰਨ ਤੇ ਮੇਘਨਾਥ, ਇਹ ਤੀਹ ਤੀਹ ਫੁੱਟ ਦੇ ਨੇ। ਔਰ ਹੈਰਾਨੀ ਵਾਲੀ ਗੱਲ ਇਹ ਹੈ ਜਿਹੜੀ ਸਾਡੇ ਤੱਕ ਹਾਲੇ ਤੱਕ ਪਹੁੰਚੀ ਹੈ, ਆ ਪਹਿਲਾਂ ਤੁਹਾਨੂੰ ਬੰਦਾ ਮਿਲਾਉਂਦੇ ਆ, ਆ ਜਾਓ। ਇਹ ਹੈ ਜਲ ਸਿੰਘ, ਇਹ ਜਲ ਸਿੰਘ ਹੈ। ਜਲ ਸਿੰਘ ਨੇ ਇਹ ਦਸ ਸਿਰ ਵਾਲਾ ਰਾਵਣ ਬਣਾਇਆ ਜੀ, ਨਾਲ ਕੁੰਭਕਰਨ ਤੇ ਮੇਘਨਾਥ। ਤੇ ਜਲ ਸਿੰਘ ਹੁਣੀ ਕਹਿੰਦੇ ਕਿ ਚਾਲੀ ਦਿਨਾਂ 'ਚ ਅਸੀਂ ਇੱਕੀ ਚੌਵੀ ਚੌਵੀ ਇਸ ਤਰੀਕੇ ਰਾਵਣ, ਕੁੰਭਕਰਨ, ਮੇਘਨਾਥ ਤਿਆਰ ਕੀਤੇ ਆ ਚਾਲੀ ਦਿਨਾਂ 'ਚ।
चालीस चालीस दिन में
ਹਾਂ, ਅੱਛਾ, ਖਰਚਾ ਕਿੰਨਾ ਕੁ ਹੋ ਜਾਂਦਾ?
खर्चा आ जाता है तुम्हारा तीन पुतलों में एक लाख बीस हजार का,
ਤਿੰਨ ਪੁਤਲੇ 'ਚ ਇੱਕ ਲੱਖ ਵੀਹ ਹਜ਼ਾਰ ਦਾ।
बीस हजार का।
ਰਾਵਣ ਦੀ ਹਾਈਟ ਕਿੰਨੀ ਹੈ
रावण की हाइट है पचास फुट,
ਤੇ ਕੁੰਭਕਰਨ ਤੇ ਮੇਘਨਾਥ ਦੀ?
कुंभकर्ण जिनकी है चालीस चालीस फुट।
ਅੱਛਾ, ਕੱਲ ਨੂੰ ਕੁੰਭਕਰਨ ਉੱਠ ਜਾਊਗਾ, ਕੱਲ ਵੀ ਸੁੱਤਾ ਰਹੂਗਾ?
हाँ,
ਕੱਲ ਉੱਠ ਜਾਏਗਾ ਕਿ ਕੱਲ ਵੀ ਸੁੱਤਾ ਰਹੇਗਾ?
कल तो समाप्ति हो गया, समाप्ति
ਉੱਠੇਗਾ, ਉੱਠੇਗਾ, ਧਮਾਕੇ ਸੇ ਉੱਠੇਗਾ। ਅੱਛਾ, ਹਲੇ ਤੱਕ ਮੈਨੂੰ ਪਤਾ ਲੱਗਾ ਕਿ ਜਿਹੜੇ ਇਹ ਕੁੰਭਕਰਨ, ਮੇਘਨਾਥ ਤੇ ਰਾਵਣ ਦੇ ਪੁਤਲੇ ਆ, ਇਹਨਾਂ 'ਚ ਪਟਾਕੇ ਨਹੀਂ ਪਾਏ ਗਏ, ਉਹ ਕਦੋਂ ਪਾਉਂਗੇ?
कल पाओगे, कल
ਕੱਲ ਡਾਲेंगे ਪਟਾਕੇ। ਪਟਾਕੇ ਤੁਸੀਂ ਪਾਉਣੇ ਆ ਜੀ? ਇਹ ਤੁਹਾਡਾ ਸਾਥੀ ਹੈ?
नहीं,
ਇਹ ਤਾਂ ਸ਼ੁਗਲ ਕਰਦੇ ਆਪਣੇ ਪਿੰਡ ਵਾਲਿਆਂ ਨਾਲ ਨਾ, ਦੇਖੀ ਕਿਤੇ ਧਿਆਨ ਨਾਲ ਤੈਨੂੰ ਨਾ ਫੂਕ। ਅੱਛਾ, ਤੇ ਪਟਾਕੇ ਫਿਰ ਤੁਸੀਂ ਕੋਈ ਲਿਖ ਕੇ ਦਿੰਦੇ ਕਿੰਨੇ ਕਿੰਨੇ ਪਟਾਕੇ ਲੈ ਕੇ ਆਣੇ ਆ?
वो पटाखे कमेटी वाले लाएंगे, उतना लाएंगे उतना ही पा देंगे।
ਹੂੰ उसमें आतिशबाजी भी होगी?
आशीर्वाद ही नहीं, खाली एक ऊनी गोला होता है वही पटाखा आता है बस, ऊनी गोला बोलते हैं
अच्छा, कौन सा गोला? ऊनी गोला, ऊनी गोला डलेगा।
बस।
कुंभकर्ण, मेघनाथ और रावण में, तीनों में।
रावण तीनों में
अच्छा, रावण के जैसे दस सिर है, उसके बीच में पटाखे लगेंगे?
पटाखा लगेगा, एक ही सिर में लगेगा, बड़ी वाले में।
बड़े वाले सिर में पटाखा लगेगा।
हाँ,
अच्छा, एक ना रिवायत है, मैं बड़ी बार देखता हूं कि लोग जो देखने आते हैं दुशहरा, तो जब रावण को अग्नि भेंट करते हैं, अग्नि उसको देते हैं, उसके बाद रावण के अंदर जो सामान होता है वो उठा के घर में लेके जाते हैं।
हम्म,
उस, उसके पीछे कौन सी, मतलब कौन सा कारण है, वो ऐसे क्यों करते हैं?
ये पूजा करते हैं ना, तो माना जाता है, तो वो लेके जाते हैं, वो लकड़ी लेके जाते हैं, रावण को बनाया है,
शुभ माना जाता है। क्या लेके क्या जाते हैं जो जिससे रावण को बनाया है? हम्म वो लकड़ी लेके जाते हैं, उसको शुभ मानते हैं।
लकड़ी शुद्ध मानते हैं।
ये ये ज्यादा प्रवासी लोग करते हैं, है ना?
हाँ,
तो मैंने पिछले एक दो बार दफा देखा कि झगड़ा भी हो गया उनमें,
वो लकड़ी के पीछे झगड़ा हो गया, झगड़ा हो गया।
लकड़ी के पीछे झगड़ा करते हैं।
ਰਾਵਣ ਕੇ ਅਲੱਗ ਪਟਾਕੇ ਨਿਕਲਦੇ, ਉਨਕੇ ਅਲੱਗ ਨਿਕਲਦੇ ਹੈ।
नहीं नहीं, एक ही पटाखा
ਅੱਛਾ, ਇਸ ਇਹਦੇ ਵਿੱਚ ਤੁਸੀਂ ਰਾਹ ਰੱਖਿਆ ਉੱਤੇ ਜਾ ਕੇ ਪਟਾਕੇ ਲਾਉਣ ਨੂੰ?
पटाखा इसी में खड़े करके लगाएंगे।
ਐਦੇ ਲਾ ਦੇਣੇ ਹੈ ਨਾ, ਤੇ ਪੌੜੀ ਲਾ ਕੇ ਲੈ ਕੇ ਜਾਓਗੇ ਉੱਤੇ ਫਿਰ?
हाँ, ऐसे पौड़ी पीछे लगेगा जी,
ਅੱਛਾ, ਪੌੜੀ ਪਿੱਛੇ ਲੱਗ ਜੂਗੀ ਤੇ ਤੁਸੀਂ ਸਿਰ ਤੇ ਜਾ ਕੇ ਪਟਾਕਾ ਫਿੱਟ ਕਰ ਦੋਗੇ।
पटाखा फट कर दे।
ਤੇ ਪੈਸੇ ਪੂਸੇ ਮਿਲ ਗਏ?
पैसे पैसे तो मिल जाए, आधा मिल गया, आधा नहीं ना, पैसा रह गया है वो कल मिल जाएगा।
ਮਿਲ ਗਏ ਕਿ ਨਹੀਂ ਮਿਲੇ? ਕਿਤੇ ਸਾਨੂੰ ਖਬਰ ਨਾ ਲਾਉਣੀ ਪਵੇ ਪੈਸੇ ਨਹੀਂ ਮਿਲੇ। ਅੱਗ ਲਾਉਣ ਤੋਂ ਪਹਿਲਾਂ ਲੈ ਲਈਓ। ਹਾਂ ਠੀਕ ਨਹੀਂ, ਚਲੋ ਠੀਕ ਹੈ ਜੀ। ਇਹ ਜਲ ਸਿੰਘ ਹੈ, ਜਲ ਸਿੰਘ ਕਹਿੰਦਾ ਕਿ ਮੈਂ ਤਿਆਰ ਕੀਤੇ ਜੀ, ਤੇ ਇਹਦੇ ਤੇ ਇਹਦੀ ਟੀਮ ਨੇ ਰਾਵਣ, ਕੁੰਭਕਰਨ, ਮੇਘਨਾਥ ਤਿਆਰ ਕੀਤੇ ਆ। ਆ ਜਾ ਯਾਰ, ਤੇਰੀ ਬਹੁਤ ਡਿਮਾਂਡ ਆ। ਕਿ ਕਿਹੜਾ ਪਿੰਡ ਤੇਰਾ?
ਮੇਰਾ ਬਰਨਾਲਾ ਜੀ।
ਬਰਨਾਲੇ ਦਾ ਤੂੰ? ਇਹ ਫਿਰ ਤੈਨੂੰ ਛੇੜੀ ਗੱਲ ਜਾਂਦੇ ਆ
ਹਾਂਜੀ। ਇਹ ਉਹਦੇ ਤਲਾ ਮਛ ਲੱਗੀਆਂ ਨੂੰ
ਹੈ। ਤਰਲੋ ਮੱਛੀ। ਇਹ ਕੀ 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 ਨਾਂ ਇਹਨਾਂ ਦਾ?
ਹੈ।
ਕੀ ਨਾਂ ਇਹਨਾਂ ਦਾ?
ਇਹ ਕਹਿੰਦਾ ਬੋਵੀ ਆ ਤੇ ਲੁੱਕਾ ਆ,
ਹਾਂ, ਲੁੱਕਾ। ਲੁੱਕਾ ਕੇ ਮੁੱਕਾ?
ਲੁੱਕਾ ਲੁੱਕਾ।
ਜਿਹੜਾ ਲੁਕਿਆ ਉਹਨੂੰ ਲੱਭਣਾ ਕਿੱਦਾਂ? ਅੱਛਾ, ਇਹ ਤੈਨੂੰ ਛੇੜਦੇ ਕੱਲੇ ਆ?
ਉਹਦੀ ਜਾਣ ਕੇ ਮਜ਼ਾਕ ਮਜ਼ੂਕ ਕਰਦੇ।
ਤੈਨੂੰ ਗੁੱਸਾ ਤਾਂ ਨਹੀਂ ਆਉਂਦਾ?
ਨਾ ਨਾ, ਗੁੱਸਾ ਕਾਹਨੂੰ ਕਰਨਾ?
ਬਸ ਤੂੰ ਫਿਰ ਰੱਬ ਦਾ ਬੰਦਾ, ਗੁੱਸਾ ਨਹੀਂ ਕਰੀਦਾ ਹੈ।
ਨਾ ਗੁੱਸਾ ਕਾਹਨੂੰ ਕਰਨਾ? ਮੈਂ ਗੁੱਸਾ ਕਾਹਨੂੰ ਕਰਨਾ ਸੀ?
ਠੀਕ ਹੈ, ਤੇਰਾ ਨਾਂ ਕੀ ਆ?
ਨਾਮ ਮੇਰਾ ਸੋਨੂ ਆ।
ਸੋਨੂ। ਸੋਨੂ ਸੀਤ ਵਾਲਾ।
ਹਾਂਜੀ।
ਚੱਲ ਸ਼ੁਗਲ ਕਰਦੇ ਭਰਾ, ਸ਼ੁਗਲ ਕਰਦੇ ਆ, ਗੁੱਸਾ ਤੂੰ ਕਰਦਾ ਨਹੀਂ?
ਨਾ ਨਾ, ਗੁੱਸਾ ਕਾਹਨੂੰ?
ਚਲੋ ਠੀਕ ਹੈ। ਕੋਈ ਕੋਈ ਆ ਤੈਨੂੰ ਸੈਂਕੜੇ ਲੋਕ ਦੇਖ ਰਹੇ, ਕੋਈ ਸੁਨੇਹਾ ਦੇਣਾ? ਬਾਹਰ ਬਲੈਤ 'ਚ ਵੀ ਦੇਖਦੇ ਪਏ।
ਨਹੀਂ, ਅਸੀਂ ਨਹੀਂ ਦੇਣਾ ਕੁਝ ਵੀ।
ਕੰਮ ਕੀ ਕਰਦਾ?
ਅਸੀਂ ਕੰਮ ਕਰਦੇ ਪਸ਼ੂਆਂ ਦੇ ਗੁੱਜਰ ਆ।
ਅੱਛਾ ਠੀਕ ਹੈ, ਪਸ਼ੂਆਂ ਦਾ ਕੰਮ ਕਰਦੇ ਆ।
ਹਾਂਜੀ ਹਾਂਜੀ, ਪਸ਼ੂਆਂ ਦਾ।
ਦੁੱਧ ਮਤਲਬ ਐਨ ਸ਼ੁੱਧ ਬਣਾਉਂਦੇ, ਪਾਣੀ ਤਾਂ ਨਹੀਂ ਪਾਉਂਦੇ ਵਿੱਚ?
ਨਹੀਂ, ਪਾਣੀ ਕਾਹਨੂੰ ਪਾਣਾ ਜੀ?
ਹੈ, ਏਦਾਂ ਨਹੀਂ ਕਰਨਾ।
ਨਹੀਂ, ਪਾਣੀ ਕਾਹਨੂੰ ਪਾਣਾ, ਰੱਬ ਨੂੰ ਜਾਣ ਦੇਣੀ ਹੈ।
ਆ ਤੇਰੇ ਸਦਕੇ ਸਦਕੇ ਤੇਰੇ ਸੋਨੂ ਸੀਤੋ ਵਾਲਿਆ ਦਿਲ ਜਿੱਤ ਲਿਆ। ਚਲੋ ਠੀਕ ਹੈ ਜੀ। ਤੋ ਇਹ ਨੌਜਵਾਨ ਸ਼ੁਗਲ ਮੇਲਾ ਇਹਨੀ ਇੱਥੇ ਕੀਤਾ ਤੇ ਨਾਲ ਦੀ ਨਾਲ ਥੋੜਾ ਫੰਕਸ਼ਨ ਹੋ ਗਿਆ। ਤਾਂ ਬਹੁਤ ਸਾਰੇ ਪਰਿਵਾਰ ਵਿੱਚ ਇੱਕ ਵਾਰੀ ਦਿਖਾ ਦਈਏ, ਬਹੁਤ ਸਾਰੇ ਪਰਿਵਾਰ ਇੱਥੇ ਆ ਰਹੇ ਆ, ਨੌਜਵਾਨ ਜਾਂ ਯਾਰਾਂ ਦੋਸਤਾਂ ਦੇ ਝੁੰਡ ਜਿਹੜੇ ਆ ਰਹੇ ਤੇ ਇੱਥੇ ਫੋਟੋ ਕਲਿੱਕ ਕਰਾ ਕੇ ਜਾ ਰਹੇ ਆ। ਤਾਂ ਇਹ ਵੀ ਇੱਕ ਤਰ੍ਹਾਂ ਦਾ ਸੈਲਫੀ ਪੁਆਇੰਟ ਬਣਿਆ, ਕੱਲ ਸ਼ਾਮ ਤੱਕ ਬਣਿਆ ਰਹਿਣਾ। ਬਹੁਤ ਸਾਰੇ ਪਰਿਵਾਰ ਇੱਥੇ ਆਏ ਹੋਏ ਆ, ਬੱਚੇ ਖਾਸ ਕਰਕੇ ਇੱਥੇ ਆ ਕੇ ਰਾਵਣ ਦੇ ਨਾਲ ਫੋਟੋ ਖਿਚਾ ਰਹੇ ਆ ਤੇ ਹਾਲੇ ਤੱਕ ਰਾਵਣ ਦੇ ਅੰਦਰ ਪਟਾਕੇ ਨਹੀਂ ਭਰੇ ਗਏ। ਸੋ ਕੱਲ ਜਲ ਸਿੰਘ ਦਾ ਕਹਿਣਾ ਕਿ ਕੱਲ ਉਹਨਾਂ ਨੂੰ ਪਟਾਕੇ ਦਿੱਤੇ ਜਾਣਗੇ ਕਮੇਟੀ ਵੱਲੋਂ, ਤੇ ਜਦੋਂ ਕਮੇਟੀ ਵੱਲੋਂ ਪਟਾਕੇ ਦੇ ਦਿੱਤੇ ਜਾਣਗੇ ਉਸ ਤੋਂ ਬਾਅਦ ਉਹ ਪਟਾਕੇ ਜਿਹੜੇ ਰਾਵਣ, ਕੁੰਭਕਰਨ ਤੇ ਮੇਘਨਾਥ ਚ ਭਰਨਗੇ। ਮੈਂ ਕਿ ਕੁੰਭਕਰਨ ਜਾਗ ਜੂਗਾ? ਕਹਿੰਦਾ ਧਮਾਕੇ ਨਾਲ ਜਾਗ ਜੂਗਾ। ਆਓ ਜੀ, ਸਤਿ ਸ਼੍ਰੀ ਅਕਾਲ ਵੀਰੇ, ਕੀ ਨਾਂ ਤੁਹਾਡਾ?
ਸਤਿ ਸ਼੍ਰੀ ਅਕਾਲ ਭਾਈ। ਮੈਂ ਤੁਹਾਡਾ ਫੈਨ, ਮੈਂ ਮੇਰਾ ਨਾਮ ਜੀ ਪ੍ਰਭਜੀਤ ਸਿੰਘ।
ਠੀਕ ਹੈ ਜੀ, ਕਿੱਥੋਂ ਆਏ?
ਮੈਂ ਜੀ ਮੈਂ ਬੰਗਿਆਂ ਤੋਂ ਜੀ।
ਅੱਛਾ ਅੱਛਾ, ਆ ਦੇਖਣਾ ਜੀ ਅੱਜ ਰਾਵਣ ਨੂੰ।
ਹਾਂ ਹਾਂ- ਹਾਂਜੀ, ਰਾਵਣ ਦੇਖਣਾ ਹੈ ਜੀ। ਮੈਂ ਤੁਹਾਨੂੰ ਬਹੁਤ ਦੇਖਦਾ, ਫੇਸਬੁੱਕ ਤੇ ਫੋਲੋ ਕਰਦਾ ਮੈਂ ਤੁਹਾਨੂੰ ਡੇਲੀ।
ਚਲੋ ਮਿਹਰਬਾਨੀ ਵੀਰੇ, ਸ਼ੁਕਰੀਆ।
ਤੁਹਾਡੀ ਅਪਡੇਟ ਜੋ ਵੀ ਕੁਝ ਤੁਸੀਂ ਪਾਉਂਦੇ ਆ, ਉਹੀ ਦੇਖਦਾ ਮੈਂ।
ਤੁਹਾਡੇ ਭਰਾਵਾਂ ਕਰਕੇ ਸਾਡਾ ਚੈਨਲ ਮਾੜਾ ਮੋਟਾ ਚੱਲੀ ਜਾਂਦਾ ਵੀਰੇ।
ਬਹੁਤ ਵਧੀਆ ਭਾਜੀ, ਤੁਸੀਂ ਜੋ ਕੰਮ ਕਰ ਰਹੇ ਬਹੁਤ ਵਧੀਆ ਕਰ ਰਹੇ।
ਵੀ ਜੋ ਵੀ ਅਪਡੇਟ ਆ ਤੁਹਾਡੀ, ਜੋ ਵੀ ਅਪਡੇਟ ਉੱਥੋਂ ਦੀ ਹੁੰਦੀ ਆ, ਉਹ ਡੇਲੀ ਦੇਖੀ ਦੀ।
ਸੱਚੀ ਲੱਗਦੀ ਹੈ।
ਬਿਲਕੁਲ ਓਕੇ ਭਾਜੀ, ਬਿਲਕੁਲ। ਪੱਤਰਕਾਰਤਾ ਜਾਂ ਜਿਹੜੀ ਤੁਹਾਡੀ ਹੈ ਨਾ, ਬਹੁਤ ਵਧੀਆ ਹੈ।
ਬਹੁਤ ਸ਼ੁਕਰੀਆ ਵੀਰ। ਆਪਣਾ ਕੀ ਨਾਂ ਦੱਸਿਆ ਤੁਸੀਂ?
ਪ੍ਰਭਜੀਤ ਸਿੰਘ।
ਪ੍ਰਭਜੀਤ ਸਿੰਘ।
ਹਾਂਜੀ ਹਾਂਜੀ ਹਾਂਜੀ
ਨਾਮ ਜੀ ਪ੍ਰਭ ਆ ਗਿਆ ਫਿਰ, ਹਨਾ? ਜਿਹੜਾ ਪ੍ਰਭ ਨਾਲ ਜੁੜ ਗਿਆ ਉਹਦੀ ਜੀਤ ਪੱਕੀ ਆ।
ਹਾਂਜੀ ਹਾਂਜੀ।
ਚਲੋ ਠੀਕ ਹੈ ਪ੍ਰਭਜੀਤ, ਕੀ ਕਰਦੇ ਕੀ ਆ?
ਭਾਜੀ ਭਾਜੀ ਐਗਰੀਕਲਚਰ।
ਲੈ ਫਿਰ ਇਹ ਤੋਂ ਵਧੀਆ ਕੰਮ ਕਿਹੜਾ ਹੈ?
ਹਾਂਜੀ ਹਾਂਜੀ
ਲੋਕਾਂ ਦਾ ਢਿੱਡ ਭਰਦੇ ਆ।
ਹਾਂਜੀ ਹਾਂਜੀ ਭਾਜੀ, ਅੱਜ ਪਹਿਲੀ ਵਾਰ ਮਿਲੇ ਤੁਸੀਂ, ਮੈਂ ਦੇਖਦਾ ਹੀ ਸੀ, ਅੱਜ ਤੁਸੀਂ ਰੂਬਰੂ ਮਿਲ ਗਏ ਮੈਨੂੰ।
ਨਹੀਂ, ਆਪਾਂ ਰੈਗੂਲਰ ਮਿਲਿਆ ਕਰਾਂਗੇ, ਨੰਬਰ ਸਾਡਾ ਸਕਰੀਨ ਤੇ ਹੈਗਾ, ਕਾਲ ਕਰ ਲਈਓ।
Okay okay.
ਠੀਕ ਹੈ ਪ੍ਰਭਜੀਤ ਵੀਰੇ, ਮਿਲ ਕੇ ਬਹੁਤ ਚੰਗਾ ਲੱਗਿਆ, ਧੰਨਵਾਦ, ਬਹੁਤ ਸ਼ੁਕਰੀਆ। ਦੇਖੋ, ਜਦੋਂ ਤੁਹਾਡੇ ਵਰਗੇ ਭਰਾ ਮਿਲਦੇ ਆ ਉਦੋਂ ਉਹਦਾ ਸੁਨੇਹਾ ਮਿਲਦਾ ਕਿ ਅਸੀਂ ਤੈਨੂੰ ਪਿਆਰ ਕਰਦੇ ਆ। ਠੀਕ ਹੈ ਨਾ? ਬਹੁਤ ਸ਼ੁਕਰੀਆ ਵੀਰ। ਤੇ ਐਦਾਂ ਦਿਲ 'ਚ ਖਾਸ ਜਗ੍ਹਾ ਬਣ ਜਾਂਦੀ ਹੈ। ਇਹ ਮੋਮੈਂਟ ਮੇਰੇ ਲਈ ਵੀ ਖਾਸ ਹੈ, ਕੱਲੀ ਪ੍ਰਭਜੀਤ ਹੋਣਾ ਲਈ ਨਹੀਂ।
ਇੱਕ ਵਾਰੀ ਦੱਸ ਦਿਓ ਕਿਹੜੀ ਗਰਾਊਂਡ 'ਚ ਹੈ ਮੇਲਾ ਇਹ? ਪੁੱਛਦੇ ਆ ਪੁੱਛਦੇ ਆ ਕਿਹੜੀ ਗਰਾਊਂਡ 'ਚ ਮੇਲਾ ਲੱਗਿਆ ਅੱਜ।
ਕੀ ਸਵਾਲ ਹੈ ਸਾਥੀਓ? ਇਸ ਸਮੇਂ ਅਸੀਂ I T I ground ਵਿੱਚ ਹਾਂ ਔਰ ਇੱਥੇ dushehra mela ਲੱਗਿਆ ਹੋਇਆ। ਤਾਂ ਇਧਰਲੇ ਪਾਸੇ ਝੂਲਿਆਂ ਦੀ ਰੌਣਕ ਹੈ ਔਰ ਸਟਾਲਾਂ ਦੀ ਭੀੜ ਹੈ, ਪਰਿਵਾਰਾਂ ਦੇ ਪਰਿਵਾਰ ਆਏ ਹੋਏ ਆ, ਇੱਥੇ ਇੰਜੋਏ ਕਰ ਰਹੇ ਆ। ਤਾਂ ਮੈਂ ਮਾਈਕ ਨੂੰ ਹੁਣ ਇੱਥੇ ਲਾ ਲੈਣਾ ਤੇ ਮੈਂ ਹੌਲੀ ਹੌਲੀ ਬੋਲਣਾ ਤਾਂ ਜੋ ਕਿਸੇ ਦੇ ਇੰਜੋਇਮੈਂਟ 'ਚ ਖਲਲ ਨਾ ਪਵੇ। ਸੋ ਖਾਸ ਗੱਲ ਇਹ ਹੈ ਕਿ ਮੈਂ ਇੱਥੇ ਦੇਖ ਪਾ ਰਿਹਾ ਕਿ ਬੱਚੇ ਜਿਹੜੇ ਆ ਉਹ ਆਪਣੇ ਮਾਪਿਓ ਨਾਲ ਆਏ ਹੋਏ ਆ ਔਰ ਮਾਪਿਓ ਆਪਣੇ ਬੱਚਿਆਂ ਨੂੰ ਦਿਖਾ ਰਹੇ ਆ ਜੀ ਕਿ ਦੇਖੋ ਇਸ ਤਰੀਕੇ। ਜੀ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਭਾਜੀ।
ਉਹ ਜੀ ਵੱਡੇ ਭਾਈ, ਹਾਏ ਲਾਓ ਜੀ, ਲਾਓ ਜੀ, ਲਾਓ ਜੀ ਜੀ ਹੈਪੀ ਸਾਰਾ ਹੋ ਚੜ੍ਹਦੀ ਕਲਾ ਜੀ।
ਉਹ ਉਹ ਭਾਜੀ ਤੁਸੀਂ ਵੱਡੇ ਆ ਮੇਰੇ ਤੋਂ, ਇੱਦਾਂ ਲੱਗ। ਠੀਕ ਹੈ ਜੀ, ਹੋਰ ਠੀਕ ਠਾਕ ਪਰਿਵਾਰ ਹੈ ਜੀ ਤੁਹਾਡਾ?
ਹਾਂ, ਮ- ਮੁਬਾਰਕਾਂ ਹੋ ਗਈਆਂ ਜੀ।
ਸਤਿ ਸਤਿ ਸ਼੍ਰੀ ਅਕਾਲ ਭੈਣ ਜੀ, ਸਤਿ ਸ਼੍ਰੀ ਅਕਾਲ।
ਹਾਂ, ਉਹ ਮੁਬਾਰਕਾਂ ਹੋ ਗਈਆਂ ਸੀ ਚਾਰ ਪੰਜ ਮੰਥ ਚਾਰ ਮਹੀਨੇ ਉਹ ਜੀ ਗੱਲ ਕੀਤੀ ਆਪਾਂ।
ਓਕੇ ਦਾ ਜੀ, ਓਕੇ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਉਹ ਚੜ੍ਹਦੀ ਕਲਾ ਜੀ। ਚਲੋ।
ਸਤਿ ਸ਼੍ਰੀ ਅਕਾਲ ਭੈਣ ਜੀ। ਸਤਿ ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ। ਆ ਮਾੜਾ ਆਪਾਂ ਦਿਖਾ ਦਿੰਨੇ ਆ। ਤਾਂ ਹੋਰ ਆਂਟੀ ਜੀ ਸਤਿ ਸ਼੍ਰੀ ਅਕਾਲ। ਠੀਕ ਹੈ ਜੀ। ਰੋਹਿਤ ਭਾਜੀ
ਉਹ ਘਰ ਹੀ ਸੀਗਾ, ਕਰਨ ਆਇਆ ਸੀਗਾ, ਉਹ ਸੀ ਪਹਿਲਾਂ।
ਚਲੋ ਦੇਖ ਦੇਖ ਲਊਗਾ ਉਹ। ਠੀਕ ਹੈ ਜੀ। ਤਾਂ ਇੱਧਰ ਤੁਸੀਂ ਸਟਾਲਾਂ ਦਾ ਰਸ਼ ਦੇਖ ਸਕਦੇ ਹੋ ਔਰ ਹਰ ਇੱਕ ਦੇ, ਸਤਿ ਸ਼੍ਰੀ ਅਕਾਲ ਜੀ, ਹਰ ਇੱਕ ਦੇ ਚਿਹਰੇ ਤੇ ਰੌਣਕ, ਖੁਸ਼ੀ ਔਰ ਮੇਲੇ ਨੂੰ ਇੰਜੋਏ ਕਰ ਰਹੇ ਤੁਸੀਂ ਸਾਰਿਆਂ ਨੂੰ ਦੇਖ ਸਕਦੇ ਹੋ। ਇੱਧਰ ਆਈ ਜਰਾ ਵੀਰੇ, ਆਪਾਂ ਦਿਖਾਈਏ ਕਿ ਆਹ ਲਓ ਜਲੇਬੀ, ਜਿਨ੍ਹਾਂ ਨੂੰ ਸ਼ੂਗਰ ਹੈ ਉਹ ਦੇਖ ਕੇ ਹੀ ਸਵਾਦ ਲੈ ਲੈਣ, ਜਿਨ੍ਹਾਂ ਦੇ ਮੂੰਹ 'ਚ ਪਾਣੀ ਆ ਰਿਹਾ।
ਭਾਈ ਵੀਡੀਓ ਬਣਾਉਂਦਾ ਵੀ। ਹੋਰ ਆਪਾਂ ਮਿਲੇ ਸੀਗੇ ਆਪਣੇ ਦੂਜੇ ਰੋਡ ਤੇ ਆਪਣੇ, ਜਦੋਂ ਉਹ ਨਹੀਂ ਸੀਗਾ ਯਾਰ ਕਰਵਾ ਚੌਥ, ਉਦੋਂ ਮਿਲਿਆ ਸੀਗਾ ਮੈਂ, ਉਹ ਕੀਤੀ ਸੀਗੀ ਆਪਣੀ ਮਸ਼ਹੂਰੀ, ਚੇਤਾ?
ਕਾਹਦੀ ਜੀ? ਹਾਂ ਹਾਂ ਹਾਂ, ਅੱਛਾ, ਹਾਂ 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 ਹਾਂ।
ਜਦੋਂ ਮੇਲੇ ਵਾਲਾ ਪਿੱਛੇ ਸੀਗਾ ਕੋਠੀ ਰੋਡ ਤੇ।
ਕੀ ਨਾਂ ਤੁਹਾਡਾ?
ਅੱਛਾ, ਮੇਰਾ ਸੁਖਦੀਪ ਬਿਜਲੀ ਦਾ ਕੰਮ ਕਰਦਾ।
ਸੁਖਦੀਪ ਬਿਜਲੀ ਦਾ। ਹਾਂ, ਮੈਨੂੰ ਆ ਗਿਆ ਯਾਦ, ਯਾਦ ਆ ਗਿਆ।
ਆ ਗਿਆ ਯਾਰ। ਓਕੇ ਭਾਜੀ।
ਹੁਣ ਫੇਰ ਚੱਲਦਾ ਪਿਆ ਲਾਈਵ।
ਨਹੀਂ ਭਾਜੀ ਨਹੀਂ, ਹੁਣ ਬਾਰ ਬਾਰ ਕਾਹਨੂੰ ਲਾਈਵ ਹੋ ਜਾਣਾ। ਹੋ ਹਾਂਜੀ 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 ਭਾਜੀ, ਬਹੁਤ ਖੁਸ਼ੀ ਹੋਈ ਤੁਸੀਂ ਬਾਹਰੋਂ ਆ ਕੇ ਭਾਜੀ।
ਠੀਕ ਹੈ, ਉਹ ਤਾਂ ਖੁਸ਼ ਹੈ? ਚਲੋ ਠੀਕ ਹੈ, ਕੁਛ ਨਹੀਂ, ਆਉਣਾ ਹੀ ਸੀ।
ਭਾਈ ਫੁਆਰੇ ਦੀ ਵੀਡੀਓ ਪਾਉਂਦੇ ਰਹਿੰਦੇ ਆ। ਹਾਂ ਹਾਂਜੀ, ਓਕੇ ਭਾਜੀ।
ਫੁਹਾਰੇ ਵਾਲੀ ਪਾਈ ਸੀ। ਪਤਾ ਕਿੱਦਾਂ ਰੁਪਈਏ ਚ ਕਮਾ ਕੇ ਪੌਂਡਾਂ ਚ ਖਰਚਣਾ ਬਹੁਤ ਔਖਾ।
ਹਾਂ, ਸਹੀ ਗੱਲ ਹੈ ਭਾਜੀ। ਚਲੋ।
ਚਲੋ ਠੀਕ ਹੈ ਸੁਖਦੀਪ, ਬਹੁਤ ਸ਼ੁਕਰੀਆ ਵੀਰ।
ਆ ਜਾ ਆ ਜਾ ਆ ਜਾ ਆ ਜਾ। ਕੀ ਨਾਂ ਆ?
ਵਿਕਾਸ।
ਵਿਕਾਸ। ਸ਼ਹਿਰ ਦਾ ਵਿਕਾਸ ਹੋ ਰਿਹਾ ਕਿ ਨਹੀਂ?
ਨਾ ਹੁੰਦਾ ਹੁਣ ਤਾਂ ਰੇਲਵੇ ਰੋਡ ਦਾ।
ਹੁੰਦਾ ਵੀ ਆ। ਕੀ ਕਰਨਾ ਪੁੱਤ?
ਮੈਂ ਪੜ੍ਹਦਾ ਹਾਂ sir D A we.
D A we school. ਚਲੋ, ਬਣਨਾ ਕੀ ਬੜਾ ਹੋ ਕੇ?
ਬਾਹਰ ਜਾਣਾ ਸਰ।
ਦੇਖੋ ਆਹ ਹਾਲਾਤ ਨੇ, ਕਹਿੰਦਾ ਬਾਹਰ ਜਾਣਾ।
ਸਾਰੇ ਬੱਚੇ ਦਾ ਹੀ ਸੁਪਨਾ ਹੁੰਦਾ ਭਾਜੀ।
ਚਲੋ ਹੁਣ ਸਾਡੇ ਵਰਗੇ ਵਿੱਚ ਕਿਤੇ ਨਾ ਕਿਤੇ ਗੁਨਾਹ ਕਰ ਰਹੀ ਤੋਂ ਬਾਹਰਲੇ ਦਿਖਾ ਦਿੰਦੇ ਲੋਕੇਸ਼ਨ। ਤੇ ਇਹ ਛੋਟਾ ਬੇਟਾ ਜੀ, ਇਹਦਾ ਕੀ ਨਾਮ?
ਹਾਂਜੀ ਜੀ। ਇਹਦਾ ਨਾਮ ਯਸ਼ਵੀਰ।
ਜਸ਼ਵੀਰ ਤੇ ਵਿਕਾਸ।
ਹੋਰ ਉਹਨੇ ਵਿਕਾਸ ਕਰਨਾ ਨਾ ਯਸ਼।
ਹਾਂ ਚਲੋ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਬੱਚਿਆਂ ਨੂੰ, ਚੜ੍ਹਦੀ ਕਲਾ 'ਚ ਰਹਿਣ। ਕਿੱਥੇ ਰਹਿੰਦੇ ਭੈਣ ਜੀ ਤੁਸੀਂ?
ਅਸੀਂ ਆਪਣੇ ਰੇਲਵੇ ਰੋਡ ਜਿਹੜਾ ਟੁੱਟਿਆ ਹੋਇਆ, ਬਣਨ ਦਾ ਨਾਂ ਨਹੀਂ ਲੈ ਰਿਹਾ ਉਹ।
ਓਹੋ, ਰੇਲਵੇ ਰੋਡ ਤੋਂ ਤਾਂ ਫਿਰ ਰਿਸ਼ਤੇਦਾਰ ਜਦ ਪੁੱਛਦੇ ਆ ਕਿੱਥੇ ਰਹਿੰਦੇ ਆ।
ਕਹਿੰਦੇ ਹਜੇ ਨਾ ਆਓ, ਹਜੇ ਨਾ ਆਓ, ਹਜੇ ਟੁੱਟਿਆ ਹੋਇਆ ਰੋਡ।
ਜੀ ਚਲੋ ਬਣ ਜਾਏਗਾ ਜੀ।
ਹੁਣ ਤਾਂ ਤਿਆਰੀ ਆ।
ਜੀ ਠੀਕ ਹੈ ਭੈਣ ਜੀ, ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ। ਠੀਕ ਹੈ, ਵਿਕਾਸ, ਸ਼ਹਿਰ ਦਾ ਵਿਕਾਸ ਕਰਾਂਗੇ, ਸਤਾਈ ਆਲਿਆਂ ਦੇ ਬਸ।
ਅਗਲੇ ਅਗਲੇ ਵਾਰੀ ਤੁਹਾਡੀ, ਮੈਂ ਕਿਹਾ ਅਗਲੇ ਜਿਹੜੇ ਸੀਐਮ ਵਗੈਰਾ ਚੁਣਾਂਗੇ ਤੁਹਾਨੂੰ ਐਮਐਲਏ।
ਹਾਂਜੀ ਚਲੋ ਮਿਹਰਬਾਨੀ ਭੈਣ ਜੀ। ਐਮ ਠੀਕ ਹੈ ਭੈਣ ਜੀ, ਇਹ ਗੱਲ ਕਈਆਂ ਤੇ ਚੁੱਭ ਜਾਣੀ ਭੈਣ ਜੀ।
ਓਕੇ ਭਾਜੀ, ਕੋਈ ਗੱਲ ਨਹੀਂ, ਫਿਰ ਕੀ ਹੋਇਆ, ਉਹਦੇ ਬਾਰੇ ਜਨਤਾ ਦੇ ਉੱਤੇ ਆ।
ਚਲੋ ਜੀ, ਚਲੋ ਇਹ
ਹਾਂ, ਅਗਰ ਖੜੇ ਹੋਣਗੇ ਤਾਂ ਸਾਰੇ ਨੇ ਕਰਨਾ ਹੀ ਹੈ ਸਪੋਰਟ।
ਮਿਹਰਬਾਨੀ ਭੈਣ ਜੀ, ਇਹ ਭੈਣਾਂ ਭਰਾਵਾਂ ਦਾ ਪਿਆਰ ਬਣਿਆ ਰਵੇ, ਬਹੁਤ ਸ਼ੁਕਰੀਆ। ਤਾਂ ਮੈਂ ਨਹੀਂ ਕਿਹਾ ਜੀ, ਆਪ ਮਿਲੇ ਆ, ਹੁਣ ਕਹਿਣ ਨਾ ਕਿ ਸਿਖਾ ਕੇ ਕਰਦੇ ਆ। ਭਾਈ ਜਲੇਬੀ ਦਾ ਟੇਸਟ ਕਿੱਦਾਂ?
ਬਹੁਤ ਵਧੀਆ ਭਾਜੀ, ਪੀਬੀ ਬੱਤੀ
ਭਾਈ ਆ ਜਲੇਬੀ ਵਾਲੇ ਨੂੰ ਕੱਟ ਕੇ ਕਿ ਨਹੀਂ?
ਜਲੇਬੀ ਵਾਲੇ ਨਹੀਂ, ਉਹ ਨਹੀਂ ਲੱਗੇ।
ਉਹਨੂੰ ਨਹੀਂ ਕੱਟੇ। ਕਿਹੜਾ ਪਿੰਡ ਆਪਣਾ ਜੀ?
ਸੁਣਾਓ ਭਾਜੀ।
ਸੁਣਾਵਾ ਮਿੱਠਾ ਜ਼ਿਆਦਾ।
ਮੇਰਾ ਸੋਨਾ ਹੈ ਜੀ, ਮਿੱਠਾ ਤੇਜ਼ ਹੈ ਨਾ, ਸ਼ੂਗਰ ਹੋ ਜਾਣੀ ਆ।
ਹੋਰ ਭਾਜੀ?
ਹੋਰ ਵਧੀਆ ਜੀ।
ਅੱਛਾ ਭਾਜੀ, ਇਹ ਗੱਲ ਦੱਸਿਓ, ਜਦ ਆਪਾਂ ਛੋਟੇ ਛੋਟੇ ਸੀਗੇ, ਹਮ ਉਮਰ ਹੀ ਹੋਵਾਂਗੇ ਆਪਾਂ, ਤੁਸੀਂ ਸਾਲ ਕੁ ਛੋਟੇ ਹੋਵੋਗੇ ਮੇਰੇ ਤੋਂ, ਉਦੋਂ ਜਲੇਬੀਆਂ ਜਿੰਨੀਆਂ ਮਰਜ਼ੀ ਖਾ ਲਓ, ਕੋਈ ਸ਼ੂਗਰ ਸ਼ਾਗਰ ਦੀ ਪਰਵਾਹ ਸੀਗੀ?
ਨਹੀਂ, ਅੱਗੇ ਕੋਈ ਖਾਦਾਂ ਨਹੀਂ ਪੈਂਦੀਆਂ ਨੇ, ਦੇਸੀ ਖਾਣੇ ਹੁੰਦੇ ਸੀਗੇ ਸਭ ਕੁਛ, ਢੇਰ ਨਹੀਂ ਪੈਂਦਾ ਸੀ, ਯੂਰੀਆ ਜਾਰੀਆ ਪੈਂਦਾ ਨਹੀਂ।
ਹੈ? ਹਾਂਜੀ, ਰੰਗ ਪੈਂਦਾ।
ਰੰਗ ਬਹੁਤ ਹੁਣ, ਰੰਗ ਘਾਟ ਬਹੁਤ ਆ।
ਹੂੰ ਹੈਲੋ ਪੁੱਤ, ਹੈਲੋ, ਕੀ ਨਾਂ ਤੁਹਾਡਾ?
ਮੇਰਾ ਨਾਮ ਹੈ ਦਿਲਨੂਰ ਕੌਰ।
ਕਿਹੜੀ, ਕੀ ਨਾਂ?
ਦਿਲ ਦਿਲਨੂਰ ਕੌਰ।
ਦਿਲਨੂਰ ਕੌਰ। ਉਹ ਸੱਚੀ ਤੁਹਾਨੂੰ ਰੱਬ ਨੇ ਚਿਹਰਾ ਵੀ ਬਹੁਤ ਪਿਆਰਾ ਦਿੱਤਾ, ਚਿਹਰਾ ਵੀ ਅਜਿਹਾ ਕਿ ਨੂਰ ਆ। ਆ ਜਾ ਭਰਾ, ਆ ਜਾ। ਕੀ ਨਾਂ ਤੁਹਾਡਾ?
ਪ੍ਰਿयांश ਕਾਲੀਆ।
ਪ੍ਰਿੰਸ ਪ੍ਰਿਯੰਸ਼ ਕਾਲੀਆ, ਬਹੁਤ ਬਹੁਤ ਪਿਆਰ ਪੁੱਤ।
ਹਾਂਜੀ।
ਕੀ ਖਾਓਗੇ?
ਕੁਛ ਨਹੀਂ।
ਚਲੋ ਇੱਧਰ ਹਾਈ ਕਹਿ ਦੋ ਫਿਰ ਸਾਰਿਆਂ ਨੂੰ।
ਹਾਈ।
ਚਲੋ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹੋਰ ਵਧੀਆ ਘੁੰਮਿਆ ਹੀ।
ਹਾਂ ਜੀ, ਮੈਂ ਦੱਸੀ ਜਾਂਦਾ ਕਿ ਰੁਪਈਆਂ 'ਚ ਕਮਾ ਕੇ ਪੌਂਡਾਂ 'ਚ ਖਰਚਣਾ ਬਹੁਤ ਔਖਾ।
ਅੱਛਾ ਜੀ।
ਠੀਕ ਹੈ, ਠੀਕ ਹੈ ਜੀ। ਮੈਂ ਅੱਛਾ ਭਾਜੀ, ਆਪਾਂ ਗੱਲ ਕਰਦੇ ਸੀਗੇ ਜਿਵੇਂ ਇਹਨਾਂ ਨੇ ਕਿਹਾ ਰੰਗ ਬਹੁਤ ਪੈਂਦਾ, ਇਹ ਕੰਮ ਮਾੜਾ ਹੈ ਨਾ, ਕਿਹਨੂੰ ਕਿਹਨੂੰ ਰੋਕ ਲੋਗੇ, ਮਿਲਾਵਟ ਬਹੁਤ ਹੈ।
ਹਾਂਜੀ ਹਾਂਜੀ, ਮਿਲਾਵਟ ਹਰੇਕ ਚੀਜ਼ ਆਉਂਦੀ ਹੈ ਭਾਜੀ, ਲੈਬ ਟੈਸਟ ਹੋਣਾ ਚਾਹੀਦਾ।
ਹੂੰ
ਜਿੱਦਾਂ ਦੁਬਈ ਚ ਹੁੰਦਾ ਆ, ਉੱਥੇ ਪੁਲਿਸ ਚੈੱਕ ਕਰਦੇ ਆ ਕੇ, ਇੱਥੇ ਹੁੰਦਾ।
ਹੂੰ ਛੱਡਦੇ ਨਹੀਂ ਫਿਰ ਉਹ ਬੰਦੇ ਦਾ ਪੁੱਤ ਬਣਾ ਦਿੰਦੇ ਆ।
ਹਾਂ ਹਾਂ, ਉੱਥੇ ਉੱਥੇ
ਹੁਣ ਮੈਂ ਨਾ ਯੂਕੇ ਗਿਆ ਸੀ, ਉੱਥੇ ਅੱਸੀ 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 ਸਾਲ ਦੀਆਂ ਬੁੜੀਆਂ ਵੀ ਐਂ ਤੁਰਦੀਆਂ, ਸਾਡੇ ਇੱਥੇ ਸੱਠ ਤੋਂ ਬਾਅਦ ਹੀ ਐਂ ਹੋ ਜਾਂਦਾ ਕੰਮ।
ਯੂਰੀਆ ਪੈਂਦਾ ਸਾਰੇ ਭਾਜੀ,
ਯੂਰੀਆ ਗੋਡਿਆਂ ਨੂੰ ਪੈਂਦਾ, ਗਰੀਸ ਉੱਤੇ ਨਹੀਂ ਮੁੱਕਦੀ।
ਯੂਰੀਆ। ਹਾਂ, ਉਹਦੇ ਨਾਲ ਹੀ, ਯੂਰੀਆ ਨਾਲ ਹੀ ਭਾਜੀ ਸਭ ਬਣਾਉਟੀ।
ਅੱਛਾ, ਪਰ ਇੱਕ ਗੱਲ ਹੈ, ਭਾਜੀ ਨੂੰ ਜਲੇਬੀਆਂ ਖਾਣ ਦਾ ਸ਼ੌਕੀਨ ਬਹੁਤ, ਨਾਲੇ ਕਹਿੰਦਾ ਮਾੜਾ ਮਾੜਾ ਮਾੜਾ, ਨਾਲੇ ਚੱਕੀ ਜਾਂਦਾ।
ਉਹ ਭਾਈਆ ਦਾ ਐਨ ਹੈ ਨਹੀਂ, ਭਾਈਆ ਦੇ ਨਹੀਂ ਤਾਂ ਜਲੇਬੀਆਂ ਬਹੁਤ ਸਵਾਦ ਹੁੰਦੀਆਂ, ਭਾਈਏ ਤੇ ਖਾਈ ਜਾਂਦੇ ਨਾ।
ਕਈ ਬੰਦੇ ਮਿੱਠਾ ਖਾਂਦੇ ਨਾਲ ਦੁੱਧ ਪੀਂਦੇ ਹੁੰਦੇ ਸੀ ਠੰਡ।
ਨਹੀਂ, ਪੰਜਾਬੀਆਂ ਦਾ ਸੁਭਾਅ ਆ, ਮੈਂ ਵੀ ਜਲੇਬੀਆਂ ਨੂੰ ਦੁੱਧ 'ਚ ਪਾ ਕੇ ਪੀਣਾ, ਕਿਉਂਕਿ ਉਹਨਾਂ ਮਾਈਗ੍ਰੇਨ ਜਾਂ ਸਿਰ ਦਰਦ ਤੋਂ ਹਟ ਜਾਂਦਾ, ਉਦੋਂ ਵੀ ਜਾਨ ਪੈਂਦੀ ਆ। ਪਰ ਡਰ ਇਹ ਆ ਕਿ ਮਿਲਾਵਟ ਨਾ ਹੋਵੇ।
ਹਾਂਜੀ ਹਾਂਜੀ, ਇਹ ਤਾਂ ਮਿਲਾਵਟ ਨਾ ਹੋਵੇ ਬਸ, ਮਿਲਾਵਟ ਤਾਂ ਤੁਹਾਨੂੰ ਪਤਾ ਹੀ ਹੈ ਭਾਜੀ।
ਕੋਈ ਨਹੀਂ, ਇਕੱਠੇ ਰਲ ਮਿਲ ਕੇ ਜੂਤ ਫੇਰਦੇ ਆ, ਆਲਮ ਤੋਂ ਟਾਈਮ ਅਗਲਾ ਆਪਣਾ ਹੀ ਆ ਜੀ।
ਵਧੀਆ ਗੱਲ ਆ, ਕੋਈ ਸੋਚਦਾ ਬੰਦਾ।
ਕੀ ਨਾਂ ਤੁਹਾਡਾ?
ਮੇਰਾ ਕ੍ਰਿਸ਼ਨ ਭਾਜੀ।
ਕ੍ਰਿਸ਼ਨ ਜੀ।
ਹਾਂਜੀ।
ਤੁਹਾਡਾ?
ਅਭਿਸ਼ੇਕ।
ਅਭਿਸ਼ੇਕ। ਤੁਹਾਡਾ ਜੀ?
ਮੇਰਾ ਅਸ਼ਵਨੀ ਸੋਨਾ ਪਿੰਡ ਹੈ ਜੀ ਆਪਣਾ।
ਠੀਕ ਹੈ ਜੀ, ਸੋਨੇ ਪਿੰਡ ਤੋਂ ਅਸ਼ਵਨੀ ਭਾਜੀ, ਅਭਿਸ਼ੇਕ ਤੇ ਕ੍ਰਿਸ਼ਨ ਜੀ। ਬਹੁਤ ਚੰਗਾ ਲੱਗਿਆ ਮਿਲ ਕੇ ਭਾਜੀ। ਹੁਣ ਤਾਂ ਤੁਹਾਡਾ ਅੰਨ ਖਾ ਲਿਆ ਮੈਂ, ਉਹ ਵੀ ਮਿੱਠੇ ਵਾਲਾ।
ਕੋਈ ਗੱਲ ਨਹੀਂ ਭਾਜੀ, thank.
ਵਫਾਦਾਰੀ ਜ਼ਿਆਦਾ ਨਿਭਾਉਣੀ ਪੈਣੀ ਹੈ। ਤਾਂ ਇਹ ਭਰਾ ਮਿਲਦੇ ਨੇ। ਹੋਰ ਬਈ ਠੀਕ ਹੈ? ਕੀ ਨਾ?
ਦਿਵਾਂਸ਼।
ਦੀਵਾਨ ਚ ਕਿੱਥੋਂ ਆਏ ਆ?
ਅਸੀਂ ਲੋਕਲ ਨਵਾਂਸ਼ਹਿਰ ਤੋਂ।
ਲੋਕਲ ਨਵਾਂਸ਼ਹਿਰ ਪੀ ਬੱਤੀ ਦੇਖਦੇ ਆ?
ਹਾਂਜੀ।
ਕਿੰਨਾ ਕੁ ਪਿਆਰ ਕਰਦੇ ਆ?
ਤੇ ਸਾਨੂੰ ਦ- ਦੋ ਤਿੰਨ ਸਾਲ ਹੋ ਗਏ ਸਬਸਕ੍ਰਾਈਬ।
ਨਹੀਂ, ਫਿਰ ਪਿਆਰ ਪਿਆਰ ਕਿੰਨਾ ਕਰਦੇ ਪੀ ਬੱਤੀ ਨੂੰ?
ਪਿਆਰ ਤਾਂ ਬਹੁਤ ਵਧੀਆ ਕਰਦੇ ਆ।
ਚੱਲ ਫਿਰ ਜੱਫੀ ਪਾ ਲਈ ਆ ਜਾ। ਚਲੋ ਜੀ, ਦਿਵਿਆਂਸ਼ ਬਹੁਤ ਪਿਆਰ ਕਰਦਾ, ਉਹਦੀ ਭੈਣ ਹੱਸੀ ਜਾਂਦੀ ਹੈ।
ਹਾਂਜੀ।
ਚਲੋ ਠੀਕ ਹੈ ਬੇਟੇ, ਬਣਨਾ ਕੀ ਬੜੇ ਹੋ ਕੇ?
ਓਕੇ। ਬਣਨਾ ਮੈਂ ਕ੍ਰਿਕਟਰ।
ਹੈ ਕ੍ਰਿਕਟਰ ਬਣਨਾ? ਸ਼ੌਂਕ ਮਰਨ ਨਹੀਂ ਦੇਣਾ। ਜਿੱਥੇ ਕਿਤੇ ਸਪੋਰਟ ਦੀ ਲੋੜ ਹੈ ਭਾਵੇਂ ਮੈਨੂੰ ਯਾਦ ਕਰ ਲਈਓ। ਆਪਣੇ ਆਰ ਕੇ ਏਰੀਆ ਗਰਾਊਂਡ ਹੈਗੀ, ਉੱਥੇ ਪਹੁੰਚਣਾ। ਮੈਨੂੰ ਵੀ ਸ਼ੌਂਕ ਸੀ ਪਰ ਸ਼ੌਂਕ ਮਰ ਗਿਆ। ਮਰਨ ਨਹੀਂ ਦੇਣਾ, ਪ੍ਰੈਕਟਿਸ ਪੂਰੀ ਕਰਨੀ ਆ, ਦਿਨ ਰਾਤ ਇੱਕ ਕਰਕੇ ਪ੍ਰੈਕਟਿਸ ਕਰਨੀ, ਬਣ ਜਾਊਂਗਾ।
ਹਾਂਜੀ।
ਜੋ ਬਣਨਾ ਚਾਹੂੰਗਾ ਰੱਬ ਆਪ ਰਾਹ ਬਣਾਊਗਾ, ਪਿੱਛੇ ਨਹੀਂ ਹਟਣਾ, ਪ੍ਰੋਮਿਸ ਕਰ। ਠੀਕ ਹੈ, ਚੱਲ ਠੀਕ ਹੈ, thank you. ਦੇਖੋ ਵੀ ਸਾਡਾ ਵੀ ਬੜਾ ਸ਼ੌਂਕ ਸੀ ਕ੍ਰਿਕਟਰ ਬਣਨ ਦਾ, ਪਰ ਰਾਹ ਕਿਸੇ ਨੇ ਗਾਈਡ ਹੀ ਨਹੀਂ ਕੀਤਾ। ਗਾਈਡ ਕੀਤਾ ਹੁੰਦਾ ਤਾਂ ਜ਼ਰੂਰ ਬੰਦਾ ਮੰਜ਼ਿਲ ਤੇ ਪਹੁੰਚਦਾ। ਔਰ ਵੱਡੀ ਡਿਊਟੀ ਅਧਿਆਪਕਾਂ ਦੀ ਹੁੰਦੀ ਹੈ, ਵੱਡੀ ਡਿਊਟੀ ਜੋ ਮੈਂ ਮੰਨਦਾ। ਹੋਰ ਲੱਕੀ ਠੀਕ ਹੈ? ਇਹ ਬੇਟਾ ਤੁਹਾਡਾ?
ਨਹੀਂ ਨਹੀਂ, ਭਾਣਜਾ।
ਭਾਣਜਾ
ਹਾਂਜੀ ਹਾਂਜੀ।
ਆ, ਮਾਮਾ ਆ ਜੀ,
ਅੱਛਾ, ਛੜੇ ਜਾਟ ਬੰਦੇ ਆ।
ਮਾਮਾ ਆ ਜੀ ਇਹ। ਹੋਰ ਨਾ ਰਿਸ਼ਤਾ ਟੁੱਟ ਜਵੇ। ਹਾਂਜੀ, ਮਿਲਣਾ ਜੀ ਇਹਨੇ।
ਆ ਭਾਣਜੀ ਆ, ਆ ਭੈਣ ਆ।
ਪੁੱਤ ਕੀ ਨਾ? ਅੱਛਾ ਆ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਰੋਂਦੀ ਗੱਲ ਵੀ? ਸਤਿ ਸ਼੍ਰੀ ਅਕਾਲ ਆਂਟੀ ਜੀ।
ਝੂਟੇ ਹੋਰ ਲੈਣੇ, ਘਰ ਨੂੰ ਨਹੀਂ ਜਾਣਾ।
ਹਾਂ, ਇਹ ਤਾਂ ਨਿਆਣਿਆਂ ਦੀ ਜਿੱਦ ਹੁੰਦੀ ਹੈ ਨਾ। ਝੂਲੇ ਤੇ ਲੈ
ਕੱਲ ਵੀ ਲੈ ਕੇ ਆਇਆ, ਕੱਲ ਕੱਲ ਵੀ ਲੈ ਕੇ ਆਇਆ, ਕਹਿੰਦੀ ਹਲੇ ਹੋਰ ਲੜਿਆ।
ਪੁੱਤ, ਕਿੰਨੇ ਝੂਲੇ ਕਰਨੇ ਕੀ ਆ? ਹੁਣ ਜਾ ਕੇ ਤੂੰ ਰੇਂਜ ਰੋਵਰ 'ਚ ਝੂਟਾ ਲਈ ਹੈ। ਚਲੋ ਠੀਕ ਹੈ ਜੀ, ਸ਼ੁਕਰੀਆ ਜੀ, ਮਿਹਰਬਾਨੀ। ਡੇਢ ਕਰੋੜ ਦਾ ਝੂਟਾ ਕਿਉਂ ਭਾਜੀ? ਤਾਂ ਪਰਿਵਾਰ ਜਦੋਂ ਮਿਲਦੇ ਆਪਣੇ ਸਾਰੇ, ਖੁਸ਼ੀ ਤਾਂ ਹੁੰਦੀ ਹੈ, ਕਿਉਂ ਵੀਰੇ? ਸਤਿਕਾਰ ਪਿਆਰ ਇਹ ਫੇਸਬੁੱਕ ਦੇ ਜ਼ਰੀਏ ਹੈ। ਔਰ ਕਦੀ ਕਦੀ ਲੱਗਦਾ ਕਿ ਕੀ ਅਸੀਂ ਸੱਚੀ ਇਹਦੇ ਕਾਬਿਲ ਵੀ ਹੈ ਕਿ ਨਹੀਂ, ਕੀ ਅਸੀਂ ਇੰਨਾ ਯੋਗਦਾਨ ਪਾ ਵੀ ਰਹੇ ਹਾਂ ਕਿ ਨਹੀਂ। ਪਰ ਯਕੀਨ ਰੱਖਿਓ, ਕੈਸਾ ਰੂਪ ਬਣਾਇਆ ਮੇਰੇ ਯਾਰਾ।
ਘਰੇ ਠੀਕ ਠਾਕ ਸਾਰੇ?
ਠੀਕ ਠਾਕ। ਹੋਰ ਚੇਤਾ?
ਸਭ ਵਧੀਆ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਉਹ ਬਸ ਯਾਰ, ਉਹ
ਇਹ ਸੂਰੀ ਸਾਹਿਬ ਮੇਰੇ ਕਲਾਸ ਫੈਲੋ।
ਹਾਂ, ਨਹੀਂ ਹੈ ਦੱਸ ਕਿਉਂਕਿ ਤੇ ਕਲਾਸ ਲਾ ਲਓ ਮੇਰਾ।
ਉਹ ਉਹ ਤਾਂ ਇਦਾਂ ਨਾ ਕਰੋ। ਇਹ ਬੇਟੇ ਬੱਚੇ ਤੁਹਾਡੇ ਫੇਰ ਤਾਂ ਕਰ ਲੈਣਾ, ਡੈਡੀ ਦਾ ਕਲਾਸਮੇਟ ਹੈ।
ਹਾਂ, ਦੋ ਹੀ ਬੇਟੇ ਆ।
ਹੋਰ ਬਹੁਤ ਵਧੀਆ ਜੀ, ਲਾਈਵ ਚੱਲ ਰਿਹਾ, ਤੁਹਾਨੂੰ ਦੇਖ ਰਹੇ ਸਰ।
ਹੋਰ ਘਰੇ ਠੀਕ ਹੈ ਸਾਰੇ? ਨਾ ਬਸ ਕਰਾ, ਬਸ।
ਅੱਛਾ, ਬੇਟੇ ਦਾ ਨਾਂ ਕੀ ਹੈ? ਕੀ ਨਾਂ ਤੁਹਾਡਾ?
ਨਾਮ ਦੱਸ।
ਮੇਰਾ ਮਯੰਕਦੀਪ।
ਮਯੰਕਦੀਪ। ਤੁਹਾਡਾ ਬੇਟੇ? ਲਕਸ਼ਦੀਪ। ਇਹ ਮਤਲਬ ਤੁਹਾਡੇ ਬੱਚੇ ਤੁਹਾਨੂੰ ਤੁਹਾਡੀ ਪ੍ਰੋਡਕਸ਼ਨ ਹੈ, ਮਤਲਬ ਮੈਂ ਲੇਟ ਹੋ ਗਿਆ। ਮਾਤਾ ਜੀ,
ਮੰਮੀ ਹੋਣੀ।
ਅੱਛਾ, ਮਜ਼ਾ ਆ ਰਿਹਾ ਜੀ ਦੁਸ਼ਹਿਰੇ ਦਾ?
ਹੋਰ ਜੀ ਮਜ਼ਾ ਬਿਲਕੁਲ ਆ, ਬਹੁਤ ਵਧੀਆ ਮਜ਼ਾ ਆ ਰਿਹਾ ਜੀ ਦੇਖ ਕੇ, ਸਹੀ ਗੱਲ ਆ ਜੀ।
ਜੀ। ਆਪਣਾ ਟਾਈਮ ਚੇਤੇ ਆਉਂਦਾ ਕਿ ਆਪਣੇ ਟਾਈਮ 'ਚ ਵੀ ਦਾਦਿਆਂ ਨਾਲ, ਆਪਣੇ ਦਾਦੇ ਪੜਦਾਦੇ ਨਾਲ ਇਦਾਂ ਆਉਂਦੇ ਸੀ?
ਹਾਂਜੀ ਹਾਂਜੀ, ਇਦਾਂ ਦਾ ਤਾਂ ਨਹੀਂ ਹੁੰਦਾ ਸੀ, ਪਰ ਜਿਹੜੇ ਹੁਣ ਦੀ ਜਨਰੇਸ਼ਨ ਵਧੀਆ ਲੱਗਦਾ ਐਸਾ ਹੁਣ। ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਤੇ ਬੱਚਿਆਂ ਨੂੰ ਫਿਰ ਕੀ ਯਾਦ ਸਾਂਝੀ ਕਰਦੇ ਆ ਇਹਨਾਂ ਨਾਲ, ਕੋਈ ਯਾਦ ਕੀ ਸਾਂਝੀ ਕਰਦੇ ਆ?
ਯਾਦ ਇਹੀ ਸਾਂਝੀ ਕਰਦੇ, ਆਓ ਦੇਖੋ ਮਨੋਰੰਜਨਾ ਭਾਈ, ਦੇਖੋ ਆਪਣਾ ਇੰਜੋਏ ਕਰੋ ਜਿਹੜਾ ਕਰਨਾ। ਹਾਂਜੀ, ਇਹੀ ਗੱਲ ਆ ਜੀ।
ਪਰ ਜਦੋਂ ਨਾ ਬੱਚੇ ਆਪਣੇ ਘਰ ਦੇ ਸੀਨੀਅਰ ਨਾਲ ਆਉਂਦੇ ਆ, ਲਾਣੇਦਾਰ ਨਾਲ ਆਉਂਦੇ ਆ, ਪਰ ਦੇਣੀ ਉਹ ਜਦੋਂ ਸੁਧਰ ਕੇ ਫੇਰ ਬਣਨਾ।
ਹਾਂ, ਵਾਕਿਆ ਉਹੀ ਆ ਜੀ।
ਚਲ ਮਿਹਰਬਾਨੀ।
ਹੋਰ ਖਾਣਾ ਪੀਣਾ ਕੁਛ ਦੱਸ
ਦੇਖਿਆ ਆਹ ਹੁੰਦੀ ਯਾਰੀ, ਕਹਿੰਦਾ ਖਾਣਾ ਪੀਣਾ ਕੁਛ, ਬਗਾ ਬਗਾਨੇ ਨਹੀਂ ਪੁੱਛਦੇ, ਆਪਣੇ ਪੁੱਛਦੇ ਆ।
ਵਿਜੇ, ਖਾਣਾ ਪੀਣਾ ਕੁਛ? ਓਕੇ।
ਠੀਕ ਹੈ ਆਂਟੀ ਜੀ, ਬਹੁਤ ਸ਼ੁਕਰੀਆ ਜੀ। ਆਹ ਮਾਰਿਆ ਰਾਵਣ ਤੇ ਉਧਰ ਪਟਾਕੇ ਹੈ ਨਹੀਂ। ਚਲੋ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ ਜੀ। ਮਿਲ ਲਓ ਮਿਲ ਲਓ ਜੀ। ਉਹ ਹੋਰ ਜੀ ਠੀਕ ਠਾਕ? ਹੋਰ ਭਾਜੀ ਠੀਕ ਠਾਕ? ਇੰਜੋਏ ਕਰ ਰਹੇ ਆ? ਮਜ਼ਾ ਆ ਰਿਹਾ? ਝੂਲੇ ਝੂਟਣ ਦਾ ਨਹੀਂ ਦੇਖੀ ਹਵਾ ਜ਼ਿਆਦਾ ਉੱਤੇ। ਸੋ ਮੈਨੂੰ ਥੋੜਾ ਹੀ ਪਹਿਲਾਂ ਝਿਜਕ ਸੀ ਬਈ ਕਿੱਦਾਂ ਕਰਨੀ ਹੈ, ਪਰ ਹੁਣ ਆਪਣੇ ਨਾਲ ਦੇ ਆਪ ਹੀ ਆ ਕੇ ਕਰਾਈ ਜਾਂਦੇ ਆ ਜੀ।
ਕਿਵੇਂ ਹੋ?
ਵਧੀਆ। ਆ ਪਾਈ ਯਾਰ ਲਾਲ ਰੰਗ, ਖੂਨ ਖੂਨ ਪਾਈ। ਅਸੀਂ ਛੋਟੇ ਹੁੰਦੇ ਕਹਿੰਦੇ ਖੂਨ ਪਾਈ, ਪੁਰਾਣੇ ਪਾ ਯਾਰ ਖੂਨ ਪਾ।
ਆ ਬਈ ਖੂਨ ਬਾ
ਇਹ ਖੂਨ ਚ ਕੋ ਤੇਰੀ ਤੇਰੀ ਇਹ ਕਿਹੜਾ ਏ ਪੋਜ਼ਿਟਿਵ, ਏ ਪੋਜ਼ਿਟਿਵ ਕਿ ਬੀ ਪੋਜ਼ਿਟਿਵ?
ये मैं पढ़ा नहीं हूँ, मगर उसमें जो फास्ट फूड लड्डू वाला रंग होता है वो होता है।
ਹਾਂ, ਪਿਓਰ ਹੈ, ਸ਼ੁੱਧ ਹੈ, ਸ਼ੁੱਧ ਹੈ, ਸ਼ੁੱਧ ਹੈ, ਸ਼ੁੱਧ ਹੈ,
हाँ, शुद्ध है वो भी।
ਨਹੀਂ, ਵਧੀਆ ਕੁਆਲਿਟੀ ਖਰੀ ਆ।
ਸ਼ੁੱਧ ਹੈ, ਸ਼ੁੱਧ ਹੈ। ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਆਂਟੀ ਜੀ? ਇੱਕ ਬੇਟੀ ਤੁਹਾਡੀ, ਕੁਛ ਕਹਿਣਾ ਪੁੱਤ? ਸਾਰੇ ਦੇਖਦੇ ਪਏ ਆ, ਸੰਗ ਦੀ ਹੈ।
ਅਸੀਂ ਤਾਂ ਮੇਲਾ ਦੇਖਣ ਆਏ, ਅਸੀਂ ਤਾਂ ਮੇਲਾ ਦੇਖਣ ਆਏ ਸੀਗੇ।
ਹਾਂਜੀ
ਅਸੀਂ ਕਿਹਾ ਕੱਲ ਨੂੰ ਰਸ਼ ਹੋਣਾ, ਅੱਜ ਦੇਖ ਜਾਂਦੇ ਆ, ਤਾਂ ਕਰਕੇ।
ਹਾਂਜੀ ਹਾਂਜੀ, ਕੱਲ ਤਾਂ ਬਹੁਤ ਰਸ਼ ਹੋਣਾ।
ਤੁਹਾਡਾ ਕਿੱਦਾਂ ਇੰਜੋਏ ਕਰ ਰਹੇ ਆ ਕਿ ਇਕੱਲੀ ਵੀਡੀਓ ਬਣਾਣੀ ਆ?
ਬਸ ਤੁਹਾਨੂੰ ਦੇਖ ਕੇ ਇੰਜੋਏ ਆ ਮੇਰਾ ਜੀ। ਇਹ ਖੂਨ ਠੀਕ ਹੈ ਜੀ?
ਮੈਂ ਠੀਕ ਆ, ਖੂਨ ਵੀ ਵਧੀਆ।
ਅੱਛਾ, ਤੁਹਾਡੀ ਫੈਮਿਲੀ ਹੈ?
ਇਹ ਮੇਰੀ ਫੈਮਿਲੀ ਆ, ਵਾਈਫ ਆ, ਮੇਰੇ ਬੱਚੇ ਆ।
ਸਤਿ ਸਤਿ ਸ਼੍ਰੀ ਅਕਾਲ ਜੀ। ਅੱਛਾ ਜੀ। ਆ ਇੰਨੀ ਉਮਰ ਲੱਗਦੀ ਨਹੀਂ ਤੁਹਾਡੀ।
ਮੇਰਾ ਸੋਲਾਂ ਸਾਲ ਦੀ ਉਮਰ 'ਚ ਵਿਆਹ ਹੋ ਗਿਆ ਸੀ ਭਾਜੀ।
ਧੱਕਾ ਕਰਤਾ ਕਰਦੇ ਨੇ।
ਨਹੀਂ, ਮੈਂ ਖੁਦ ਕੀਤਾ, ਲਵ ਮੈਰਿਜ ਆ।
ਉਹ ਅੱਛਾ, ਲਵ ਮੈਰਿਜ ਆ।
ਇਹ ਨਵਾਲ ਦੇ ਆ ਜੀ,
ਅੱਛਾ, ਤੁਸੀਂ ਪੰਜਾਬ ਦੇ?
ਆਪਾਂ ਇੱਥੇ ਪੰਜਾਬ ਦੇ। ਤੁਹਾਡੇ?
ਹਿੰਦੀ ਚੀਨੀ ਬਾਈ ਬਾਈ।
ਹਾਂਜੀ।
ਪਰ ਤੁਹਾਡੇ ਵਾਲੇ ਨੇ ਕੰਮ ਬਹੁਤ ਘੈਂਟ ਕੀਤਾ, ਜਿਹੜੀ ਜਿਹੜੀ ਜੁੱਤੀ ਫੇਰੀ ਆ, ਤਾਂ ਹੀ ਕਹਿੰਦੇ ਕਿ ਨੇਪਾਲੀ ਨੂੰ ਬਹਾਦਰ ਕਿਉਂ ਕਹਿੰਦੇ ਆ, ਇਹ ਬਹਾਦਰ ਹੁੰਦੇ।
ਹਾਂ, ਤਖਤਾ ਤਖਤਾ ਪਲਟਦਾ। ਹਾਂ, ਬਹਾਦਰ ਹੁੰਦੇ ਆ ਵਾਕਿਆ ਹੀ, ਉਹਨਾਂ ਨੇ ਕਰਕੇ ਦਿਖਾਇਆ।
ਹਾਂ
ਸਾਡੇ ਵਾਂਗੂ ਥੋੜੀ ਵੀ ਝੁਕ ਜਾਣਾ, ਦੱਬ ਜਾਣਾ, ਨਾ।
ਹਾਂ, ਵਧੀਆ ਕੰਮ, ਵਧੀਆ ਕੰਮ ਕੀਤਾ।
ਉਹਨਾਂ ਦਾ ਏਕਾ ਬਹੁਤ ਆ, ਏਕਾ ਬਹੁਤ ਆ, ਬਿਲਕੁਲ।
ਚਲੋ ਬਹੁਤ ਬਹੁਤ ਤੁਹਾਨੂੰ ਦੁਆਵਾਂ, ਪਰਮਾਤਮਾ ਚੜ੍ਹਦੀ ਕਲਾ ਰੱਖੇ, ਬੱਚੇ ਬਹੁਤ ਅੱਗੇ ਵਧਣ।
ਓਕੇ। ਔਰ ਤੁਸੀਂ ਦੁਕਾਨ ਤੇ ਆਇਓ, ਜੂਸ ਪਿਲਾਣਾ ਤੁਹਾਨੂੰ।
ਪੱਕਾ
ਲਾਂਬਾ ਫਰੂਟ ਸ਼ਾਪ ਯਾਦ ਰੱਖਣਾ।
ਆ ਕਰ ਲਓ ਐਡ ਮਾੜੀ ਜੀ।
ਕਰ ਲਓ, ਲਾਂਬਾ ਫਰੂਟ ਸ਼ਾਪ ਯਾਦ ਰੱਖਣਾ ਜੀ।
ਹਾਂ,
ਦੁਕਾਨ ਤੇ ਪਰ ਆ ਜੀ ਆਣਗੇ ਤੇ ਇਹਨਾਂ ਨੂੰ ਜੂਸ ਪਿਲਾਣਾ ਅਸੀਂ।
ਜਗ੍ਹਾ ਕਿਹੜੀ ਆ?
Mix main road, main road, Nawanshahr Banga road, Chandigarh ਚੌਂਕ ਦੇ ਕੋਲ।
ਕਿਹੜੀ ਜਗ੍ਹਾ? ਚਲੋ ਠੀਕ ਹੈ ਜੀ, ਠੀਕ ਹੈ ਲਾਂਬਾ ਸਾਹਿਬ, ਤੁਸੀਂ ਖੂਨ ਇੰਜੋਏ ਕਰੋ।
ਓਕੇ ਜੀ।
ਠੀਕ ਹੈ ਭੈਣ ਜੀ, ਆ ਜਾ ਆ ਜਾ ਆ ਜਾ ਯਾਰ, ਆ ਜਾ ਆ ਜਾ ਆ ਜਾ ਯਾਰ ਰਾਜੇ ਆ ਜਾ। ਕੈਨੇਡਾ ਵਾਲਿਆ ਤੂੰ ਹੱਥ ਮਿਲਾਉਂਦਾ ਨਹੀਂ, ਉਹਨਾਂ ਨੂੰ ਮਿਲਾਈ ਜਾਂਦਾ।
ਕਰੀਮਪੁਰ ਵਾਲੇ ਭਾਜੀ, ਕਰੀਮਪੁਰ ਵਾਲੇ। ਹੋਰ ਸੁਣਾਓ ਭਾਜੀ।
ਦਿਖਾ ਯਾਰ ਸਾਨੂੰ ਭਰਾਵਾਂ ਨੂੰ,
ਹਾਂਜੀ ਹਾਂਜੀ।
ਅਸੀਂ ਭਾਈ ਤੁਹਾਡੀਆਂ ਵੀਡੀਓ ਬਹੁਤ ਦੇਖਦੇ ਆ ਤੇ ਲਾਈਕ ਵੀ ਕਰਦੇ ਆ ਤੁਹਾਨੂੰ ਵੀ, ਵੀਡੀਓ ਨੂੰ ਵੀ।
ਮੈਨੂੰ ਕਿ ਵੀਡੀਓ ਨੂੰ। ਅੱਛਾ ਜੀ,
ਵੀਡੀਓ ਤੁਸੀਂ ਪਾਉਂਗੇ, ਤੁਹਾਨੂੰ ਵੀ ਕਰਾਂਗੇ ਜੀ।
ਹਾਂਜੀ,
ਧੰਨਵਾਦ ਵੀਰੇ। ਆਪਣਾ ਪਿੰਡ ਕਿਹੜਾ?
ਹਾਂਜੀ ਹਾਂਜੀ।
ਪਿੰਡ ਕਰੀਮਪੁਰ ਭਾਜੀ।
ਮੈਨੂੰ ਕਰੀਮ ਤਾਂ ਨਹੀਂ ਲਾਉਂਦੇ?
ਨਹੀਂ ਨਹੀਂ ਲਾਉਂਦੇ।
ਅੱਛਾ
ਮੈਂ ਭਾਜੀ ਅੱਗੇ ਮੈਂ ਚਲੋ ਵੀਡੀਓ ਬਣਾਵਾਂਗੇ ਭਾਜੀ ਹੁਣਾਂ ਨਾਲ, ਕਿਤੇ ਮਿਲਾਂਗੇ।
ਕਰੀਮ ਲੱਗ ਲੱਗ ਵੀ ਗਈ ਤਾਂ ਵੀ ਕੋਈ ਗੱਲ ਨਹੀਂ ਭਾਜੀ, ਮਾੜੀ ਜਿਹੀ ਮਿੱਟੀ ਝੜ ਜਾਊ।
ਚਲੋ ਭਰਾ ਆ, ਦੇਖੋ ਆਪਾਂ ਭਰਾ ਆ ਸਾਰੇ।
ਹਾਂਜੀ ਭਾਜੀ, ਭਰਾ ਆ ਭਾਜੀ ਆਪਣੇ।
ਅੱਛਾ ਇੱਕ ਵੀਰ ਆਪਾਂ ਗੱਲ ਕਰਨੀ ਆ, ਆਪਣੇ ਜਿੱਦਾਂ ਪੁਰਾਣੇ ਦਿਨ ਯਾਦ ਆਉਂਦੇ ਆ, ਕਈ ਵੇਲੇ ਦਿਲ 'ਚ
ਹਾਂਜੀ,
ਬਹੁਤ ਜ਼ਿਆਦਾ ਜੀ,
ਚੀਸ ਜੀ ਪੈਂਦੀ ਆ,
ਬਹੁਤ ਭਾਜੀ ਪੈਂਦੀ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਹੁਣ ਜਿੱਦਾਂ ਆਹ ਸਾਡੇ ਯਾਰ ਮਿੱਤਰ ਇਹਨਾਂ ਦੇ ਸਿਰ ਤੇ ਐ ਐ ਉੱਡੀ ਦਾ ਸਾਡਾ ਬੋਡੀਗਾਰਡ ਭਾਜੀ, ਇਹ ਸਾਨੂੰ ਟੈਨਸ਼ਨ ਕੋਈ ਨਹੀਂ ਭਾਜੀ, ਕੋਈ ਗੱਲੇ ਨਹੀਂ।
ਸਾਨੂੰ ਲੋੜ ਪੈਣੀ ਵੀ ਭੇਜ ਦਈਓ।
ਹੁਣ ਜਿੱਦਾਂ ਅਸੀਂ ਘੁੰਮਦੇ ਆ, ਸਾਨੂੰ ਕੋਈ ਟੈਨਸ਼ਨ ਨਹੀਂ ਆ, ਖੁਸ਼ ਰਹੀਦਾ, ਤੁਹਾਡੀਆਂ ਵੀਡੀਓ ਦੇਖਦੇ ਰਹੀਦਾ ਮੇਰਾ ਭਰਾ।
ਖੜੇ ਆ ਨਾ ਭਾਜੀ।
ਧੰਨਵਾਦ ਵੀਰੇ। ਮੈਂ ਮੇਰਾ ਵੈਸੇ ਸਵਾਲ ਹੈ, ਆ ਗਿਆ ਪੁੱਤ ਤੇਰੇ ਕੋਲ ਆ ਗਿਆ। ਉਹਦਾ ਆਪਣਾ ਟਾਈਮ ਚੇਤੇ ਆਉਂਦਾ ਜਦੋਂ ਆਪਾਂ ਏਡੇ ਏਡੇ ਸੀ, ਘਰੋਂ ਕੋਈ ਚਿੰਤਾ ਨਹੀਂ
ਹਾਂਜੀ।
ਕੋਈ ਪਰਵਾਹ ਨਹੀਂ ਹੁੰਦੀ ਸੀ ਭਾਜੀ।
ਹੈ।
ਹਾਂਜੀ ਹਾਂਜੀ,
ਇੱਥੇ ਆ ਕੇ ਕਿਵੇਂ ਦਿਲ ਦਾ ਕਰ ਦਿੰਦਾ ਬਚਪਨ ਮੁੜਿਆ ਆਵੇ
ਬਚਪਨ ਮੁੜੇ, ਸਹੀ ਗੱਲ ਆ ਭਾਜੀ।
ਅਸੀਂ
ਕਰਦਾ ਕਿ
ਭਾਜੀ ਕੰਟਕ ਕੰਟਕ ਲੈਣੇ ਤਦੇ ਕਿਹਾ ਸੀ, ਕਾਸ਼ ਕਿਤੇ ਉਹ ਬੀਤੇ ਵੇਲੇ ਮੁੜੇ ਆਪਣ, ਠੀਕ ਹੈ ਨਾ?
ਏਦਾਂ ਖੁਸ਼ੀ ਫੀਲ ਖੁਸ਼ ਪਰ ਬਹੁਤ ਖੁਸ਼ ਹੁੰਦੇ ਭਾਜੀ। ਵੀਡੀਓ ਪਾ ਦੇ ਚੈਨਲ ਤੇ, ਅਸੀਂ ਐਡ ਕਰਨੀ ਐਡ
ਆ ਚੱਲ ਪਈ, ਚੱਲ ਪਈ ਵੀਰੇ, ਚੱਲ ਪਈ।
ਬਸ ਠੀਕ ਹੈ ਜੀ, ਠੀਕ ਹੈ
ਚਲੋ
ਕਰਨੀ ਮੇਰਾ ਭਰਾ।
ਜੀ।
ਠੀਕ ਹੈ ਵੀਰੇ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ ਵੀਰੇ, ਬਹੁਤ ਮਿਹਰਬਾਨੀ। ਆਹ ਲੈ ਬੱਚੇ ਆ ਗਏ ਆਪਣੇ, ਆ ਜਾ ਆ ਜਾ, ਉਧਰੋਂ ਥਾਪੀਆਂ ਮਾਰੀ ਜਾਂਦਾ ਸੀ। ਦੇਖਿਆ ਆਹ ਗੱਲ ਮਾੜੀ ਹੈ। ਕੀ ਨਾ ਪੁੱਤ ਤੇਰਾ?
ਨਿਵਾਨ।
ਯੁਵਾਨ।
ਨਿਵਾਨ।
ਤੇਰਾ ਪੁੱਤ?
ਮੇਰਾ ਨਾਮ ਕਿਸ਼ਨ ਕਨਈਆ।
ਕਿਸ਼ਨ ਕਨਈਆ, ਓਏ ਹੋਏ ਹੋਏ। ਤੇਰਾ?
ਸੂਰਜ ਕੁਮਾਰ।
ਰਾਸ ਲੀਲਾ ਤਾਂ ਨਹੀਂ ਕਰਦਾ ਫਿਰ?
ਨਹੀਂ ਨਹੀਂ ਜੀ। ਸਨੀ।
ਸਨੀ, ਸਨੀ ਮਾਹੌਲ ਹੈ ਫਨੀ। ਠੀਕ ਹੈ, ਚਲੋ ਠੀਕ ਆ। ਸਾਡੇ ਕੋਚ ਸਾਹਿਬ ਆ ਗਏ, ਉਸਤਾਦ ਸਾਡਾ, ਅੱਜ ਨੇ ਢਿੱਡ ਬਣਾਇਆ ਸਾਡਾ, ਢਿੱਡ ਬਣਾਇਆ ਸਾਡਾ। ਆ ਛੋਟਾ ਭਰਾ ਸਾਡਾ ਅੰਸ਼ ਸੰਗ ਦਾ, ਕਹਿੰਦਾ ਰਿਸ਼ਤਾ ਟੁੱਟ ਜਾਣਾ। ਵੀਰੇ ਤੁਹਾਡਾ ਕੀ ਨਾਂ ਹੈ?
ਮੈਂ ਰਵੀ ਆ ਭਾਜੀ, ਰਵੀ।
ਤੁਮ ਲਾਲਾ ਯਾਰ, ਇਹ ਸੀਨ ਪਤਾ ਕਿਹੜਾ? ਸਲਮਾਨ ਖਾਨ ਦੇ ਨਾਲ ਏ ਆਰ ਰਹਿਮਾਨ ਹੈ ਸੀ। ਇਹ ਮਲਾਲਾ ਯਾਰ। ਹੋਰ ਠੀਕ ਹੈ? ਮੁੰਡੇ ਦਾ ਡੋਲਾ ਦਿਖਾ। ਕਹਿੰਦਾ ਨਹੀਂ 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 ਨਹੀਂ, ਦੇਖ ਸਟਾਈਲ ਦੇਖ, ਨਹੀਂ ਨਹੀਂ ਛੋਟਾ ਹੀ ਆ।
ਏਦਾਂ ਵੀ ਕਰੀ ਜਾਂਦਾ ਨਾਲ ਐ ਦਿਖਾਈ ਵੀ ਜਾਂਦਾ,
ਨਹੀਂ ਨਹੀਂ ਦੇਖ ਇੱਧਰ, ਨਹੀਂ ਨਹੀਂ ਛੋਟਾ ਹੀ ਆ।
ਦਿਖਾਲਦਾ ਵੀ ਆ ਨਾਲ।
ਹਾਂ ਦਿਖਾਲਦਾ ਵੀ ਆ। ਚਲੋ ਮੁੰਡੇ ਮਿਹਨਤੀ ਆ ਬਈ, ਆਪਣੇ ਛੋਟੇ ਭਰਾ ਆ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਠੀਕ ਹੈ ਇਸ ਕਰਨ ਇਹ ਕੋਚ ਹੈ ਜੀ ਮੇਰਾ। ਠੀਕ ਹੈ ਵੀਰੇ, ਠੀਕ ਹੈ ਅਰਸ਼ ਵੀਰੇ, ਬਹੁਤ ਸ਼ੁਕਰੀਆ।
ਸਤਿ ਸ਼੍ਰੀ ਅਕਾਲ ਜੀ। ਕਿਹੜਾ ਚੋਬਰ? ਮਾਨਸੇ ਤੋਂ ਇਹ ਜਸਕਰਨ ਦੌਲਤ ਦੁਰਗਾਪੁਰ ਤੋਂ ਆ। ਤਾਂ ਲਓ ਜੀ, ਇਹ ਮੇਰੇ ਖਿਆਲ ਅੰਕਲ ਕੁਝ ਕਹਿਣਾ ਚਾਹੁੰਦੇ ਸੀ, ਆਪਾਂ ਗੱਲਾਂ ਗੱਲਾਂ 'ਚ ਇੱਧਰ ਆ ਗਏ। ਆ ਜਾਓ ਆ ਜਾਓ, ਇਹਨਾਂ ਦੀ ਵੀਡੀਓ ਵੀ ਦਿਖਾਓ। ਕਿਹੜਾ ਪਿੰਡ ਆਪਣਾ ਹੈ? ਗੁੱਗੂ। ਗੁੱਗੂ ਪਿੰਡ ਕਿਹੜਾ ਹੋਇਆ?
ਇਹ ਨਾ ਪਤਾ ਜੀ, ਇਹਨੇ ਦੱਸਿਆ ਸੀਗਾ ਆਪਾਂ ਨੂੰ ਜੀ।
ਕੀ ਹਾਲ ਚਾਲ ਅੰਕਲ?
ਜੀ ਮੇਰੀ ਸਰਕਾਰ ਯੂਕੇ ਵਾਲੀ।
ਠੀਕ ਠਾਕ ਜੀ।
ਯੂਕੇ ਤੋਂ ਕਦੋਂ ਆਏ?
ਹੋ ਗਿਆ ਹਫ਼ਤਾ ਦਸ ਦਿਨ।
ਅੱਛਾ, ਹੁਣ ਸਾਡੇ ਦੁਸ਼ਹਿਰੇ ਦਾ ਨਜ਼ਾਰਾ ਲੈਣ ਆਏ ਆ।
ਪੂਰਾ ਪੂਰਾ ਜੀ।
ਹੈਂ, ਆ ਉੱਥੇ ਹੀ ਆ, ਤੁਸੀਂ ਮਿਲੇ ਨਹੀਂ?
ਤੁਹਾਡਾ ਪੋਤਾ ਵੀ ਉੱਥੇ ਮੇਰੇ ਖਿਆਲ। ਉਹ ਕਹਿੰਦਾ ਆ ਵੀ ਤੁਹਾਡਾ ਪੋਤਾ ਹੈ, ਦੇਖੋ ਨਿਆਣੇ ਟੀਚਰਾਂ ਕਰਦੇ ਆ।
ਦੇਖੋ ਗੱਲ ਪਤਾ ਕੀ ਗੱਲ ਆ, ਇਹ ਸਾਡੇ ਸੂਰੀ ਸਾਹਿਬ ਹੈਗੇ ਆ, ਇਹ ਇਹਨਾਂ ਨੂੰ ਬੜਾ ਨਾ ਦੁੱਖ ਸੀਗਾ ਰੇਲਵੇ ਰੋਡ ਦਾ। ਇਹ ਇੱਥੇ ਪਹਿਲਾਂ ਚੱਲ ਕੇ ਆਏ ਆ ਹੁਣ, ਤੇ ਦੇਖੋ ਇਹਨਾਂ ਨੇ ਪੂਰੇ ਹੱਲ ਕਰਾਉਣੇ ਆ। ਆ ਮੇਲੇ ਦਾ ਵੀ ਆਨੰਦ ਮਾਣਨਾ ਆ, ਠੀਕ ਹੈ ਜੀ।
ਜੀ ਜੀ।
ਤੇ ਰਸ਼ੀਆ
ਉਹ ਪੁੱਤ ਯੂਕੇ ਉਧਰ ਆ, ਤੂੰ ਕਿੱਧਰ ਰਸ਼ੀਆ ਵਾੜੀ ਜਾਂਦਾ? ਦੇਖ ਨਾਨ ਵੈਜ ਗੱਲਾਂ ਨਹੀਂ ਕਰਨੀਆਂ।
ਪੁੱਤਰ ਪੁੱਤਰ ਪਤਾ ਕੀ ਗੱਲ ਹੈ, ਸੁਣ ਲਾ, ਇਹਨਾਂ ਦਾ ਨਾ ਇਹ ਸ਼ਹਿਰ ਮਾਣ ਆ। ਇਹਨਾਂ ਨੇ ਸ਼ਹਿਰ ਦੇ ਵਿੱਚ ਆ ਕੇ ਨਾ ਸਾਰਾ ਪੂਰਾ ਨਾ ਇਹਨਾਂ ਨੇ ਕਵਰ ਕਰਨਾ ਹੁੰਦਾ। ਇਹ ਦੁਸ਼ਹਿਰਾ ਆ, ਇਹ ਸਾਰਾ ਲੋਕਾਂ ਦਾ ਇੰਜੋਏ ਕਰਨ ਵਾਲਾ ਹੈਗਾ, ਤੇ ਆਪਣੇ ਹਰਿਆਲਾ ਵੀ ਹੈਗਾ, ਨਵਾਂ ਸ਼ਹਿਰ ਵੀ ਹੈਗਾ, ਠੀਕ ਆ। ਇਹਨਾਂ ਨਾਲ ਰੌਣਕ ਵਧਣੀ ਹੈ ਇੱਥੇ ਦੀ ਦੁਸ਼ਹਿਰੇ ਦੀ।
ਚੱਲ ਹੋਰ ਅੰਕਲ ਜੀ ਠੀਕ ਠਾਕ?
ਬਹੁਤ ਵਧੀਆ, ਪਾ ਦਿਓ ਪਾ ਦਿਓ
ਬੇਟੇ ਦੋਨੇ ਠੀਕ ਹੈ? ਉਹ ਚੱਲਦੀ ਪਈ ਆ ਜੀ ਲਾਈਵ, ਚੱਲ ਪਈ ਲਾਈਵ, ਚੱਲ ਪਈ ਜੀ।
ਪਾ ਦਿਓ।
ਕੋਈ ਕਰਨਾ ਸ਼ੁਗਲ ਮੁਗਲ ਪਰ ਮਰਿਆਦਾ ਚ ਰਹਿ ਕੇ। ਠੀਕ ਹੈ, ਵਧੀਆ, ਸ਼ੁਕਰ ਹੈ। ਢਿੱਡ ਦੁਖਦਾ? ਹੈਪੀ ਦੁਸ਼ਹਿਰਾ। ਤੇਰਾ ਢਿੱਡ ਦੁਖਦਾ? ਢਿੱਡ ਦੁਖਣ ਤੋਂ ਬਾਅਦ ਲੂਜ਼ ਮੋਸ਼ਨ ਲੱਗਦੇ, ਬਾਥਰੂਮ ਲੱਭ ਲਾ। ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ? ਦਈਓ ਦਈਓ ਭਾਜੀ। ਇਹ ਸਾਲਾ ਇੱਥੇ ਤੱਕ ਹੱਥ ਨਹੀਂ ਜਾਂਦਾ। ਆ ਲਓ ਜੀ। ਕਿਹੜਾ ਪਿੰਡ ਭਾਜੀ ਆਪਣਾ?
ਬੜਵਾ ਭਾਜੀ, ਬੜਵਾ।
ਬੜਵਾ ਜੀ।
ਬੜਬਾ, ਭਗੌਰਾਂ ਦੇ ਨਾਲ।
ਹਾਂਜੀ ਹਾਂਜੀ, ਭੋਗਾ ਦੇ ਨਾਲ ਜੀ, ਨਹਿਰ ਵਾਲਾ ਪਿੰਡ ਟੱਪ ਗਏ।
ਹਾਂਜੀ ਹਾਂਜੀ,
ਹਾਂ, ਇੰਜੋਏ ਕਰ ਰਹੇ?
ਪੂਰਾ ਪੂਰਾ ਜੀ ਪੂਰਾ।
ਪੂਰਾ ਜੀ ਪੂਰਾ।
ਮਿੱਟੀ ਦਾ ਥੋੜਾ ਜਿਹਾ, ਮਿੱਟੀ ਵੋੜ ਰਹੀ ਹੈ, ਇਹਦਾ ਥੋੜਾ ਪ੍ਰਬੰਧ ਕੀਤਾ ਜਾਏ ਭਾਜੀ। ਇਹ ਜੋ ਖਾਣੇ ਵਾਲਾ ਸਮਾਨ ਆ ਜਿਹੜਾ, ਉਹਦੇ ਵਿੱਚ ਪੈ ਰਹੀ ਸਾਰੀ ਡਸਟ ਉਹਦੇ ਦੀ ਰਹੀ ਉੱਪਰ, ਉਹ ਬਹੁਤ ਪ੍ਰੋਬਲਮ।
ਹਾਂ, ਇਹ ਇਹ ਗੱਲ ਹੈਗੀ ਆ। ਪਰ ਗੁਰਦਾਸਪੁਰ ਉਹਨਾਂ ਨੇ ਕਹਿੰਦਾ ਮੇਲੇ ਦੇ ਤਿੰਨ ਕੰਮ ਪੱਕੇ, ਧੁੱਪ ਧੂੜ ਤੇ ਧੱਕੇ।
ਹੂੰ ਹਾਂ,
ਚਲੋ ਧੱਕੇ ਵੀ ਨਹੀਂ ਹੈਗੇ, ਧੁੱਪ ਵੀ ਨਹੀਂ ਹੈਗੀ, ਮਿੱਟੀ ਦਾ ਹੈ।
ਮਿੱਟੀ ਦਾ, ਮਿੱਟੀ ਵਾਧੂ ਆ ਸਰ।
ਮੇਲਿਆਂ 'ਚ ਇਹੀ ਕੁਛ ਹੁੰਦਾ,
ਇਹ ਥੋੜੀ ਚੀਜ਼ ਕੋਸਟਲੀ ਆ, ਖਾਣੇ ਵਾਲੀ ਦੇ ਰਹੇ ਆ।
ਹਾਂ, ਪਰ ਚਲੋ ਆਪਾਂ ਲੋਕਲ ਹੀ ਆਏ ਆ।
ਉਹ ਤਾਂ ਹੈ ਸਰ।
ਲੋਕਲ ਹੀ ਆ। ਤੇਲ ਖਰਚਾ ਬਚ ਜਾਂਦਾ ਆ ਜੇ ਚੀਜ਼ ਮਹਿੰਗੀ ਵੇਚਦੀ ਆ।
ਹਾਂ, ਇਹ ਤਾਂ ਹੈ। ਤੁਹਾਨੂੰ ਮੈਂ ਪੌਂਡਾਂ 'ਚ ਤਾਂ ਨਹੀਂ, ਐਟਲੀਸਟ ਰੁਪਈਆਂ 'ਚ ਹੀ ਆ ਜੀ।
ਇੱਕ ਚੀਜ਼ ਤਾਂ ਮਹਿੰਗੀ ਮਿਲਣੀ ਮਿਲਣੀ ਆ ਹੁਣ। ਇਹ ਇਹ ਤਾਂ ਹੈ ਜੀ, ਪੌਂਡਾ 'ਚ ਨਹੀਂ ਹੈਗੀ।
ਹੋਰ ਹਾਂਜੀ,
ਉਹਦਾ ਵਧੀਆ, ਉਹਦਾ ਵਧੀਆ, ਸਾਰਾ ਕੋਈ ਪ੍ਰਬੰਧ ਵਧੀਆ ਕੀਤਾ।
ਪਰਿਵਾਰ ਦੇ ਨਾਲ ਆਏ ਫਿਰ ਤਾਂ ਚਾਰ ਚੰਦ ਲੱਗ ਜਾਂਦੇ ਨਾ ਦੇਖਣ ਦਾ।
ਹਾਂਜੀ ਹਾਂਜੀ, ਪੂਰਾ ਪਰਿਵਾਰ ਆਇਆ ਆਪਣਾ। ਬਿਲਕੁਲ ਬਿਲਕੁਲ, ਇਹ ਪੂਰਾ ਇੰਜੋਏ ਕਰ ਰਹੇ ਸਰ, ਐਨ ਵਧੀਆ।
ਪਰਿਵਾਰ, ਬੱਚੇ ਵੀ ਨਾਲ ਆ।
ਹਾਂਜੀ ਬਿਲਕੁਲ, ਖਾ ਰਹੇ ਆ ਹੁਣ।
ਜਦੋਂ ਬੱਚੇ ਤੁਸੀਂ ਇਦਾਂ ਇੰਜੋਏ ਕਰਦੇ ਦੇਖਦੇ, ਆਪਣਾ ਬਚਪਨ ਯਾਦ ਆਉਂਦਾ?
ਮ- ਬਹੁਤ ਬਹੁਤ ਜੀ।
ਸੂਰੀ ਸਾਹਿਬ, ਮੈਂ ਆ ਗੱਡੀ ਲਈ ਦੇਖੋ ਜੀ, ਹਾਲੇ ਤਾਂ ਮੇਰਾ ਕੋਈ ਨਿਆਣਾ ਨਿੱਕਾ ਵੀ ਨਹੀਂ ਹੋਇਆ, ਮੈਂ ਹੀ ਆਪਣੇ ਲਈ ਚਲਾਉਣ ਨੂੰ ਲੈ ਕੇ ਅੜਿਆ ਲਿਆ ਤੇ ਗੱਲਾਂ ਹੀ ਕਰਦੇ ਸੀ ਖੜੇ।
ਦਿਖਾਈਓ ਦਿਖਾਈਓ ਕਿਹੜੀ ਹੈ?
ਜੱਸੇ ਦਿਖਾ ਲਈ
ਇਹ ਪਰ ਜ਼ਿਆਦਾ ਵੱਡੀ ਨਹੀਂ ਲੈ ਲਈ ਤੁਸੀਂ?
ਥਾਰ ਗੱਡੀ ਲਈ, ਥਾਰ ਥਾਰ।
ਉਹਦੇ ਚਲਾਣ ਨੂੰ ਲੈ ਲਈ ਸ਼ੌਂਕ ਨੂੰ ਘਰੇ, ਮੈਂ ਕਿਹਾ ਚੱਲ
ਜ਼ਿਆਦਾ ਵੱਡੀ ਨਹੀਂ ਲੈ ਲਈ? ਇਹਨੂੰ ਹੋਰ ਜਿੱਥੇ ਮਰਜ਼ੀ ਲੈ ਕੇ ਜਾਈਓ, ਰੇਲਵੇ ਰੋਡ ਨਾ ਲੈ ਜਾਈਓ।
ਸਰ ਮੈਂ ਤਾਂ ਅੱਜ ਫਸ ਗਿਆ, ਵਾਪਸ ਜਾਣਾ ਪਿਆ।
ਸ਼ੌਕਰ ਤਾਂ ਹੀ ਟਾਇਰ ਵੱਡੇ ਵਾਲੀ ਲਈ ਆ ਜੀ ਇਹ।
ਮੋਹਰੇ ਵੀ ਗਲੀਆਂ ਛੋਟੀਆਂ, ਬਿਲਕੁਲ ਫਸ ਗਏ ਉੱਥੇ ਤਾਂ। ਮੈਂ ਕਹਿੰਦਾ ਪਰ ਕਿੰਨਾ ਟਾਈਮ ਲੱਗੂ ਸਰ?
ਹੁਣ ਬਣ ਜਾਣਾ ਰੋਡ।
ਇਹ ਕੁਛ ਦੱਸ ਰਹੇ ਪੰਜ ਮਿੰਟ, ਪੰਜ ਦਿਨ ਲੱਗਣੇ
ਦੇਖੋ ਜੀ, ਇੱਕ ਬੰਦੇ ਦਾ ਜ਼ੋਰ ਲੱਗਿਆ ਬਣਾ ਦੇਵਾਂ, ਜੇ ਇੱਕ ਬੰਦੇ ਨੇ ਸੇਟ ਨਾ ਪਾਈ ਤਾਂ ਸ਼ਾਇਦ ਮਾਰਚ ਅਪ੍ਰੈਲ ਤੱਕ ਬਣ ਜੂ।
ਹਲੇ। ਹਲੇ ਇੰਨੀ ਦੂਰ ਤੱਕ ਪ੍ਰੋਸੈਸ ਇੰਨਾ ਲੰਬਾ ਸਰ,
ਹਾਂ, ਕਹਿੰਦੇ ਆ ਇੱਕ ਬੰਦੇ ਦਾ ਜ਼ੋਰ ਆ ਕਿ ਬਣਾ ਲਵਾਂ, ਇੱਕ ਬੰਦੇ ਦਾ ਜ਼ੋਰ ਆ ਕਿ ਸ਼ਾਇਦ ਮੈਂ ਬਣਾਵਾਂ ਅੱਗੇ।
ਛੇਤੀ ਬਣ ਜਵੇ, ਸਾਡੇ ਕਈ ਟਾਇਰਾਂ ਦੀ ਗੁੱਡੀਆਂ ਸ਼ੌਕਰ ਖਰਾਬ ਹੋ ਗਏ।
ਯਾਨੀ ਕਿ ਰਾਜਨੀਤੀ ਚੱਲ ਰਹੀ ਹੈ।
ਸਿਆਸਤ ਚੱਲਦੀ ਆ, ਹੋਰ ਨਵਾਂ ਸ਼ਹਿਰ ਪਿਛੜਿਆ ਕਰ ਲਿਆ ਜੀ।
ਬਿਲਕੁਲ ਬਿਲਕੁਲ
ਦੋ ਬੰਦਿਆਂ ਨੇ, ਇੱਕ ਕੁੰਭਕਰਨ ਇੱਕ ਮੇਘਨਾਥ ਨੇ ਸ਼ਹਿਰ ਹਿਲਾਇਆ ਪਿਆ।
ਬਿਲਕੁਲ ਬਿਲਕੁਲ।
ਹੂੰ ਆ ਸਮਝ ਗਏ ਜੀ, ਘਰ ਦਾ ਭੇਤੀ ਲਾ ਕਢਾਦੇ ਆ।
ਉਹ ਤੁਸੀਂ ਸਮਝ ਗਏ ਆ।
ਬੱਸਾਂ ਤਾਂ ਘੁੰਮ ਕੇ ਉਧਰ ਬੰਦ ਕੀਤੀਆਂ ਹੋਣੀਆਂ ਬੱਸਾਂ ਤਾਂ।
ਆ ਭਾਈ ਬਹੁਤ ਸਰ, ਉਹਨਾਂ ਦੀ ਦੁਕਾਨਾਂ ਅਸੀਂ ਵੀ ਜਾਣਾ ਹੁੰਦਾ ਜਾਂ ਕੁਛ ਲੈਣ, ਬੜੇ ਔਖੇ ਹੋਈਦਾ, ਉੱਧਰ ਜਾਣ ਨੂੰ ਦਿਲ ਹੀ ਨਹੀਂ ਕਰਦਾ।
ਇਹ ਗੱਲ ਤਾਂ ਹੈਗੀ ਹੈ, ਮੁਸੀਬਤ ਹੈ
ਬਹੁਤ ਜ਼ਿਆਦਾ, ਬਹੁਤ ਬਹੁਤ ਜ਼ਿਆਦਾ ਜੀ। ਅਸੀਂ ਕਿਹਾ ਬਣ ਜਾਵੇ, ਬਾਜ਼ਾਰ ਵੀ ਜਾਣਾ ਪੈਂਦਾ, ਉੱਥੇ ਭੀੜ ਹੁੰਦੀ ਆ ਸਾਰਾ, ਉੱਥੇ ਵੀ ਜਿਹਨਾਂ ਰਸ਼ ਵੱਧ ਤੋਂ ਵੱਧ ਹੁੰਦਾ।
ਜੀ। ਨਵਾਂ ਸ਼ਹਿਰ ਦੇ ਵਿੱਚ ਫਲਾਈ ਸੜਕ ਤਾਂ ਬਾਹਰੋਂ ਬਾਹਰ ਨਿਕਲ ਗਈ ਆ, ਪਰ ਇਹ ਜਾਮ ਤੇ ਰੱਛ ਉਨਾ ਹੀ ਆ, ਜਾਮ ਤੇ ਰੱਛ ਉਨਾ ਹੀ, ਉਹ ਨਹੀਂ ਘਟਿਆ, ਵਧਿਆ ਆ, ਘਟਿਆ ਨਹੀਂ ਹੈਗਾ।
ਹਾਂ, ਇਹ ਗੱਲ ਸਹੀ ਹੈ ਜੀ। ਰਸ਼ ਵਧਿਆ, ਲਾਈਟਾਂ ਦਾ ਵੀ ਹਿਸਾਬ ਪ੍ਰੋਪਰ ਨਹੀਂ ਹੈਗਾ,
ਲਾਈਟਾਂ ਦਾ ਪ੍ਰੋਪਰ ਨਹੀਂ ਹੈਗਾ, ਉਹ ਜਿੱਦਾਂ ਮਤਲਬ ਉਹਨੇ ਲਾ ਦਿੱਤਾ ਜ਼ੈਬਰਾ ਕ੍ਰੋਸਿੰਗ, ਪਰ ਉਹ ਸਾਈਡ ਤੇ ਜਿਹੜੀਆਂ ਸਾਈਡ ਤੋਂ ਕ੍ਰੋਸਿੰਗਾਂ ਨਿਕਲਦੀਆਂ ਆ, ਉਹ ਉਹੀ ਨਹੀਂ ਪਤਾ ਲੋਕਾਂ ਨੂੰ ਵੀ ਰਾਹ ਪਿੱਛੇ ਦੇਣਾ ਕਿ ਨਹੀਂ ਦੇਣਾ।
ਪਰ ਉਹ ਗਲਤ ਜਗ੍ਹਾ ਤੇ ਮੈਨੂੰ ਲੱਗਦਾ ਸਹੀ ਜਗ੍ਹਾ ਤੇ ਨਹੀਂ ਹੈ ਜੋ ਮੈਂ ਫੀਲ ਕਰਦਾ, ਥੋੜਾ ਅੱਗੇ ਲੱਗਣੀਆਂ ਚਾਹੀਦੀਆਂ ਸੀ, ਫੇਰ ਹੀ ਤੁਰਨ ਵਾਲੇ ਨੂੰ ਫਾਇਦਾ ਹੋਣਾ ਸੀ।
ਹਾਂ, ਅੱਗੇ ਲੱਗਣੀਆਂ ਚਾਹੀਦੀਆਂ ਸੀਗੀਆਂ ਥੋੜਾ ਜਿਹਾ। ਹਾਂਜੀ, ਤੇ ਜਿਹੜਾ ਸਾਈਡ ਨੂੰ ਰੋਡ ਨਿਕਲਦੇ ਆ ਇਦਾਂ, ਹਾਂਜੀ ਲੈਫਟ
ਲੈਫਟ ਸਾਈਡ।
ਰੈੱਡ ਲਾਈਟ ਇੱਕ ਵਧੀਆ ਕੀਤਾ ਕੰਮ ਜਿਹੜਾ ਇਹਨੇ ਕੀਤਾ ਰੈੱਡ ਲਾਈਟ
ਉਧਰੋਂ ਵੀ ਨਿਕਲਦਾ ਆ, ਉਹ ਵੀ ਰਸਤਾ ਨਹੀਂ ਸਹੀ
ਪਰ
ਵਾਲਾ, ਉਹ ਵਧੀਆ ਹੋ ਗਿਆ।
ਹੈਗਾ।
ਭਾਜੀ ਉਹ ਵੀ ਤਾਂ ਕਾਲਜ ਵਾਲੇ ਨੇ ਲਵਾਈਆਂ, ਉਹ ਕਿਹੜਾ ਪੱਲਿਓ ਲਾਈਆਂ,
ਕਾਲਜ ਵਾਲੇ ਲਾਈਆਂ, ਸਹੀ ਗੱਲ ਆ ਜੀ।
ਚਲੋ ਏਦਾਂ ਪਰ ਵਧੀਆ ਹੋ ਗਿਆ, ਹੁਣ ਸਾਰੇ ਰੋਕੇ ਜਾਂਦੇ, ਡਰਦੇ ਆ।
ਉਹ ਵੀ ਦਾਨ ਦਾਨ ਚ ਮਿਲੀਆਂ ਆ।
ਹਾਂ,
ਚਲੋ
Okay sir, thank you.
okay ਸੂਰੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਜੀ, ਸ਼ੁਕਰੀਆ। ਆ ਦਿਓ ਮਾੜੀ ਖਾਜ ਕਰ ਲਓ।
ਆ ਲਓ।
ਠੀਕ ਹੈ ਜੀ, ਕਾਰ ਸਾਂਭ ਲਈਓ। ਭਾਜੀ ਕੀ ਹਾਲ ਚਾਲ ਹੈਪੀ ਭਾਜੀ?
ਬਹੁਤ ਬਹੁਤ ਧੰਨਵਾਦ। ਬਹੁਤ ਵਧੀਆ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ। ਤੁਸੀਂ ਸਾਡੇ ਸ਼ਾਪ ਦੀ ਵੀਡੀਓ ਪਾਈ ਮਾਮੇ ਦੀ ਹੱਟੀ ਦੀ, ਸਾਨੂੰ ਰਿਸਪੌਂਸ ਬਹੁਤ ਮਿਲਿਆ ਆ।
ਮਿਲਿਆ?
ਹਾਂਜੀ ਹਾਂਜੀ, ਬਹੁਤ ਗਾਹਕ ਆਇਆ ਜੀ ਸਾਡੇ ਸ਼ਾਪ ਤੇ।
ਅੱਛਾ, ਇਹ ਗੁੜੀਆ ਤੁਹਾਡੀ, ਤੁਹਾਨੂੰ ਤੁਸੀਂ ਤਾਂ ਹੀ ਹੈਪੀ ਆ, ਤੁਹਾਡੇ ਕੋਲ ਗੁੜੀਆ ਇੰਨੀ ਪਿਆਰੀ ਆ।
ਹਾਂਜੀ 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 ਹਾਂਜੀ, ਮੇਰੀ ਗੁੜੀਆ ਹੈ ਜੀ ਇਹ।
ਦੁਨੀਆ ਸਭ ਤੋਂ ਅਮੀਰ ਬੰਦਾ ਜਿਹਦੇ ਕੋਲ ਧੀ ਆ।
ਹਾਂਜੀ ਹਾਂਜੀ ਹਾਂਜੀ,
ਬਹੁਤ ਪਿਆਰੀ ਬੱਚੀ। ਕੀ ਨਾਂ ਇਹਦਾ?
ਇਹਦਾ ਅਨਾਇਆ।
ਅਨਾਇਆ।
ਹਾਂਜੀ,
ਬਹੁਤ ਪਿਆਰੀ ਬੱਚੀ ਹੈ। ਪਰਮਾਤਮਾ ਸਦਾ ਚੜ੍ਹਦੀ ਕਲਾ 'ਚ ਰੱਖੇ, ਤੁਹਾਡਾ ਨਾਂ ਰੌਸ਼ਨ ਕਰੇ।
thank you ਜੀ, thank.
ਅੱਛਾ, ਕੋਈ ਗੱਲ ਕਹਿਣੀ ਹੋਵੇ?
ਨਾ ਬਸ ਮੈਂ ਇਹੀ ਕਹਿੰਦਾ ਵੀ ਮਾਮੇ ਦੀ ਹੱਟੀ ਤੇ ਆਪਣੀ ਸ਼ਾਪ ਵਾਲਾ ਚੋਰ ਆ, ਵਿਜ਼ਿਟ ਕਰੋ, ਕੂਪਨ ਰੱਖਿਓ ਆ, ਲੱਕੀ ਲੱਕੀ ਡਰਾ ਰੱਖਿਓ, ਆਪਾਂ ਇੱਕ ਜਨਵਰੀ ਨੂੰ ਕੱਢਣੇ ਆ ਤੇ ਵਧੀਆ ਸਮਾਨ ਹੈਗਾ ਆਪਣੇ ਕੋਲ, ਸਸਤਾ ਵਧੀਆ ਚੀਜ਼ ਰੱਖਿਓ ਆ।
ਹੂੰ ਬੰਦਾ ਇਮਾਨਦਾਰ ਆ। ਹਾਂ ਜੀ ਜੀ, ਟਿਕਾਊ ਆ।
ਹਾਂਜੀ ਹਾਂਜੀ, ਬਹੁਤ ਵਧੀਆ।
ਚਲੋ ਮੈਨੂੰ ਆ ਅਨਾਇਆ ਦੇਖੋ, ਇਹ ਲక్ష్ਮੀ ਆ। ਠੀਕ ਹੈ ਪੁੱਤ, ਵੱਡੀ ਹੋ ਕੇ ਨਾਂ ਬਣਾਉਣਾ।
ਓਕੇ ਸਰ ਜੀ, thank you.
ਸਤਿ ਸ਼੍ਰੀ ਅਕਾਲ ਜੀ। ਹੋਰ ਜੀ ਠੀਕ ਠਾਕ?
ਜਾਣਦਾ ਅੰਕਲ ਨੂੰ? ਕਿਹੜੇ ਅੰਕਲ ਇਹ? ਕਿਹੜੇ ਕਿਹੜੇ ਅੰਕਲ ਆ?
ਪਤਾ ਹੈ ਮੈਨੂੰ।
ਕਿਹੜੇ ਆ?
ਮੈਂ ਦੇਖਿਆ ਦੇਸੀ ਘੀ ਦੀ ਚੋਰੀ ਹੋਈ ਸੀ।
ਹਾਂ, ਤੁਹਾਡੀ ਦੇਸੀ ਘੇ ਦੀ ਚੋਰੀ ਚੇਤੇ ਆ ਇਹਨੂੰ, ਹੋਰ ਖਬਰਾਂ ਨਹੀਂ ਚੇਤੇ।
ਤੁਹਾਡਾ ਫੈਨ ਹੈ ਜੀ ਇਹ ਮਹਾਰਾਜ। ਦੇਖੋ ਬੰਦਾ ਤੁਹਾਨੂੰ ਮਿਲਣ ਆਇਆ ਸਪੈਸ਼ਲ, ਦੇਖ ਲਓ।
ਮੁੰਡੇ ਦੇ ਚਿਹਰੇ ਤੇ ਚਮਕ ਦੇਖੋ, ਨੂਰ ਦੇਖੋ, ਹੈ ਦੂਜੇ ਨੂੰ ਵੀ ਖੁਸ਼ੀ ਹੋ ਗਈ। ਹੋਰ ਭਾਜੀ ਠੀਕ ਠਾਕ ਇੰਜੋਏ ਕਰ ਰਹੇ ਆ?
ਠੀਕ ਹੈ ਜੀ, ਬਹੁਤ ਵਧੀਆ ਬਾਈ, ਤੁਸੀਂ ਸੁਣਾਓ ਜੀ। ਤੁਸੀਂ ਸਾਡੇ ਨਵਾਂ ਸ਼ਹਿਰ ਨੂੰ ਕੰਪੇਅਰ ਕਰਦੇ ਹੋ ਯੂਕੇ ਨਾਲ ਹਰ ਵਾਰ।
ਨਹੀਂ ਭਾਜੀ, ਨਵਾਂ ਸ਼ਹਿਰ ਅੱਗੇ ਆ, ਯੂਕੇ ਬਹੁਤ ਪਿੱਛੇ ਆ।
ਨਹੀਂ ਨਹੀਂ, ਯੂਕੇ
ਨਹੀਂ, ਕੰਪੈਰੀਜ਼ਨ ਕਰਨਾ ਨਹੀਂ ਚਾਹੀਦਾ ਵੈਸੇ।
ਜੀ।
ਤਰੱਕੀ ਤੇ ਲਿਆਓ ਯਾਰ ਇਹਨੂੰ,
ਸਤਾਈ ਚ ਬਸ ਤੁਸੀਂ ਦੇਖੋ ਖਿੱਚ ਦੇਣਾ, ਖਿੱਚ ਦੇਣਾ ਕੰਮ ਜੀ।
ਹੋਣਾ ਚਾਹੀਦਾ। ਦੇਖੋ, ਜ਼ਰੂਰੀ ਆ ਹੁਣ ਤਾਂ, ਬਹੁਤ ਬਹੁਤ ਜ਼ਰੂਰੀ ਆ।
ਜੀ ਚਲੋ, ਬੱਚਾ ਇੰਜੋਏ ਕਰ ਰਿਹਾ।
ਚਲੋ ਹਾਂਜੀ ਹਾਂਜੀ, ਪੂਰੀ ਤਰ੍ਹਾਂ ਜੀ। ਚਲੋ ਠੀਕ ਹੈ ਭਾਜੀ,
ਠੀਕ ਹੈ ਭਾਜੀ, ਠੀਕ ਹੈ ਭਾਜੀ। ਭਾਈ ਨੂੰ ਤੁਸੀਂ ਜਾਣਦੇ ਹੀ ਆ, ਸ਼ੁੱਧ ਦੁੱਧ ਸ਼ੁੱਧ ਪਨੀਰ ਭਾਜੀ ਉਹਨਾਂ ਕੋਲ ਮਿਲਦਾ ਔਰ ਵਿਚਾਰ ਵੀ ਸ਼ੁੱਧ। ਠੀਕ ਹੈ ਭਾਜੀ, ਠੀਕ ਹੈ, ਓਕੇ ਜੀ।
ਸਹੀ ਗੱਲ ਹੈ ਜੀ, ਓਕੇ ਜੀ।
ਸੋ ਇੱਕ ਵਾਰੀ ਝੂਲੇ ਦਿਖਾ ਕੇ ਐਂਡ ਕਰ ਦਿੰਦੇ ਆ, ਬੈਟਰੀ ਲਗਭਗ ਗਈ ਹੈ। ਓਕੇ, ਇੱਥੋਂ ਇੱਥੋਂ ਥੋੜਾ ਜ਼ੂਮ ਇਨ ਕਰਕੇ ਦਿਖਾ ਦਿਓ। ਇੱਧਰ ਗੋਲ ਗੱਪਿਆਂ ਦੀ ਖੁਸ਼ਬੂ ਭੈਣਾਂ ਨੂੰ ਦਿਖਾ ਦਿਓ, ਗੋਲ ਗੱਪਿਆਂ ਦੀ ਖੁਸ਼ਬੂ, ਗੋਲ ਗੱਪਿਆਂ ਦੀ ਖੁਸ਼ਬੂ। ਅੱਛਾ ਨਹੀਂ, ਮੈਂ ਉੱਧਰ ਉੱਧਰ ਕਹਿ ਰਿਹਾ ਜੀ, ਉੱਧਰ। ਹਾਂਜੀ, ਹੋਰ ਚਾਵਲਾ ਸਾਹਿਬ ਠੀਕ ਠਾਕ? ਉਹਦੀ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋ ਸੁਣਾਓ ਕਿੱਦਾਂ ਚੱਲ ਰਿਹਾ ਮੇਲਾ?
ਠੀਕ ਹੈ ਜੀ।
ਦੇਖ ਰਹੇ ਮੇਲਾ?
ਹੋਰ ਜੀ, ਹੋਰ ਦਿਖਾ ਰਹੇ ਆ ਜੀ।
ਅੱਛਾ ਅੱਛਾ, ਦਿਖਾ ਰਹੇ ਆ ਜੀ।
ਜੀ ਹਾਂਜੀ, ਆ ਗੋਲ ਗੱਪੇ ਦੀ ਖੁਸ਼ਬੂ ਠੀਕ ਹੈ ਜੀ।
ਕੰਨ ਵੀ ਕਵਰੇ ਕਰੋਗੇ? ਅੱਛਾ ਹਾਂ, ਬਹੁਤ ਵਧੀਆ ਲੈ ਨਜ਼ਾਰੇ ਆ ਤਾਂ, ਅਸੀਂ ਖਾ ਕੇ ਹਟੇ ਪਹਿਲਾਂ ਵੀ। ਹਾਂਜੀ ਹਾਂਜੀ।
ਚਲੋ ਬਸ ਆ ਮਾੜੇ ਦਿਖਾ ਦਈਏ ਜੀ, ਫਿਰ ਮਿਲਦੇ। ਨਹੀਂ ਫਿਰ ਮੈਂ ਮੈਂ ਬਾਅਦ ਚ ਕਰਨਾ ਜੀ। ਹੋਰ ਠੀਕ ਹੈ?
ਜੀ ਕਿੱਦਾਂ ਜੀ?
ਠੀਕ ਹੈ ਭਰਾ, ਠੀਕ ਹੈ, ਬਸ ਵਧੀਆ ਭਰਾ, ਵਧੀਆ।
ਹੋਰ ਸੁਣਾਓ।
ਚਲੋ ਜੀ, ਇਹ ਝੂਲੇ ਦਾ ਤੁਸੀਂ ਆਨੰਦ ਦੇਖ ਲਓ। ਹੁਣ ਬੈਟਰੀ ਉੱਡ ਚੱਲੀ ਆ ਕੈਮਰੇ ਦੀ, ਤਾਂ ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ।